ਜਦੋਂ ਘਟਨਾ ਵਾਪਰੀ ਸੀ, ਰਾਜ ਬਰਾੜ ਵਾਲੀ ਘਟਨਾ ਵਾਪਰੀ, ਇਸ ਦੁਨੀਆ ਤੋਂ ਗਏ ਸੀ, ਤੁਸੀਂ ਬਾਹਰ ਸੀ,
ਹੁੰਦੀ ਹੈ। ਹਾਂ ਹਾਂਜੀ। ਪਰ ਮੈਨੂੰ ਯਾਦ ਹੈ ਮੇਰੇ ਮਾਤਾ ਜੀ ਉੱਥੇ ਚਲੇ, ਮੇਰੇ ਕੋਲ ਸੀ ਉਦੋਂ, ਉਹਦਾ ਫੋਨ ਗਿਆ, ਕਹਿੰਦੇ ਬਾਈ ਰਾਜ ਪੂਰਾ ਹੋ ਗਿਆ। ਮੈਂ ਰੂਮ 'ਚ ਬੈਠਾ ਸੀ ਆਪਣੇ, ਮੈਂ ਪਰਿਵਾਰ ਨੂੰ ਦੱਸਿਆ ਨਹੀਂ ਕਿਸੇ ਫੈਮਿਲੀ ਨੂੰ ਨਾ। ਮੈਂ ਬਾਹਰ ਨਿਕਲ ਗਿਆ ਘਰੋਂ ਤੇ ਥੋੜ੍ਹੀ ਦੂਰ ਚਲਾ ਗਿਆ, ਉੱਥੇ ਪੱਥਰ ਜਿਹਾ ਪਿਆ ਸੀ, ਉੱਥੇ ਜਾ ਕੇ ਬਹਿ ਗਿਆ, ਸਾਰਾ ਦਿਨ ਰੋਈ ਗਿਆ ਉੱਥੇ ਬੈਠਾ। ਫਿਰ ਉਹਨੇ ਆ ਕੇ ਮੈਨੂੰ ਬੁਲਾਇਆ ਹਨਾ, ਤੇ ਮੈਂ ਰੋਟੀ ਨਹੀਂ ਖਾਧੀ ਕਾਫੀ ਦਿਨ ਵੀ। ਇਹ ਮੈਂ ਸੁਣਾ ਨਹੀਂ ਰਿਹਾ ਤੁਹਾਨੂੰ, ਇਹ ਨਹੀਂ ਮੈਂ ਸੁਣਾਉਣਾ ਚਾਹੁੰਦਾ ਵੀ ਬਹੁਤ ਕੁਝ ਦਿਲ 'ਚ ਹਨਾ, ਵੀ ਹੁਣ ਮੈਂ ਰੋਣ ਲੱਗ ਜਾ ਕੈਮਰੇ ਅੱਗੇ।
ਇੰਨਾ ਦਿਲ ਸੀ। ਬਾਈ ਰਾਜ ਨੂੰ ਯਾਦ ਕਰਦੇ ਆ ਕੋਈ ਗੀਤ।
ਹੈ ਤੇਰਾ ਵੀ ਨਾ ਦੋਸ਼ ਤੇ ਨਾ ਮੇਰਾ ਇਹ ਕਸੂਰ, ਖੌਰੇ ਡਾਡੇ ਰੱਬ ਨੂੰ ਸੀ ਇਹੋ ਮਨਜ਼ੂਰ। ਇੱਕ ਦੂਜੇ ਨੂੰ ਵਰਾਉਣ ਦਾ ਜੇ ਸਾਡਾ ਵੀ ਇਹ ਹੱਕ, ਇੱਕ ਦੂਜੇ ਨੂੰ ਵਰਾਉਣ ਦਾ ਜੇ ਸਾਡਾ ਵੀ ਇਹ ਹੱਕ, ਫੇਰ ਟੁੱਟਿਆਂ ਦਿਲਾਂ ਨੇ ਵੀ ਤਾਂ ਰੋਣਾ ਹੀ ਐ ਨੀ।
ਹੂੰ।
ਸੱਟ ਲੱਗੀ ਐ ਦਰਦ ਤਾਂ ਹੋਣਾ ਹੀ ਐ ਨੀ, ਸੱਟ ਲੱਗੀ ਐ ਦਰਦ ਤਾਂ ਹੋਣਾ ਹੀ ਐ।
ਬੀਟ ਦੇਸੀ ਆ। ਦੇਸੀ ਬੀਟ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਅੱਜ ਇੱਕ ਖਾਸ ਕਲਾਕਾਰ ਨਾਲ ਤੁਹਾਡੀ ਮੁਲਾਕਾਤ ਕਰਾਉਣੀ ਹੈ, ਜਿਸ ਦੀਆਂ ਕੈਸਟਾਂ ਉਸ ਸਮੇਂ ਦੇ ਵਿੱਚ ਬਹੁਤ ਵਿਕਦੀਆਂ ਸੀ ਤੇ ਉਸ ਦਾ ਚਿਹਰਾ ਰਾਜ ਬਰਾੜ ਨਾਲ ਹੂਬਹੂ ਮਿਲਦਾ ਸੀ। ਚਰਚਾ ਇਹ ਵੀ ਚੱਲਦੀ ਸੀ ਕਿ ਰਾਜ ਬਰਾੜ ਦਾ ਛੋਟਾ ਭਰਾ ਜਗਤਾਰ ਬਰਾੜ। ਜਗਤਾਰ ਬਰਾੜ ਜੀ, ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਹੈਪੀ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ ਭਰਾ ਮੇਰਾ।
ਠੀਕ ਹੋ ਤੁਸੀਂ? ਪਹਿਲਾਂ ਤਾਂ ਮੈਨੂੰ ਇਹ ਪਤਾ ਲੱਗਿਆ ਕਿ ਤੁਸੀਂ ਗੁਰੂ ਘਰ ਨਾਲ ਬਹੁਤ ਜੁੜੇ ਰਹੇ ਹੋ,
ਹਾਂਜੀ।
ਕੀਰਤਨ ਵੀ ਕਰਦੇ ਰਹੇ ਹੋ।
ਨਹੀਂ ਕੀਰਤਨ ਨਹੀਂ, ਪਰ ਮੇਰੇ ਪਹਿਲਾਂ ਪੱਗ ਬੰਨੀ ਸੀ, ਜੂੜਾ ਹੁੰਦਾ ਸੀ।
ਹਾਂ ਹਾਂ।
ਹਾਂਜੀ।
ਨਹੀਂ, ਗੁਰੂ ਘਰ ਦੇ ਵਿੱਚ ਜਾ ਕੇ ਸਿੱਖਦੇ ਸੀ ਜਾਂ ਕੁਛ?
ਨਹੀਂ ਨਹੀਂ ਨਹੀਂ, ਗੁਰੂ ਘਰ ਤੋਂ ਸਿੱਖਿਆ ਮੈਂ।
ਹਾਂ।
ਮੈਂ ਤਾਂ ਮੇਰੇ ਲੜਕਾ ਭੂਆ ਜੀ ਦਾ ਮੱਖਣਜੀਤ, ਉਹਨਾਂ ਤੋਂ ਸਟਾਰਟ ਕੀਤਾ ਸੀ,
ਹੂੰ। ਕਿ ਕਿਹੜੇ ਪਿੰਡ ਤੋਂ?
ਸਿਰੀਏ ਵਾਲੇ ਕੋਲ।
ਸ੍ਰੀ ਵਾਲੇ ਮੱਖਣ ਚੰਗਿਆੜਾ ਸ਼ਾਇਦ ਮੈਨੂੰ ਜਾਣਦੇ, ਮੈਂ ਬਿਲਕੁਲ ਬਿਲਕੁਲ ਮੈਂ ਧਿਆਨ ਚ ਹੈਗਾ, ਉਹਨਾਂ ਤੋਂ ਤੁਸੀਂ ਸਿੱਖੇ।
ਹਾਂ, ਪਹਿਲਾਂ ਉਹਨਾਂ ਦਾ ਨਾਮ ਮੱਖਣ ਚੰਗੜਾ। ਹਾਂਜੀ ਵੀਰੇ, ਹਾਂਜੀ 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 ਹਾਂਜੀ।
ਨਹੀਂ, ਗੁਰੂ ਘਰ ਨਾਲ ਕੀ ਲਿੰਕ ਸੀ? ਮੈਨੂੰ ਇਹ ਵੀ ਪਤਾ ਲੱਗਿਆ ਸੀ ਵੀ ਕਹਿੰਦੇ ਗੁਰੂ ਘਰ ਜਾਣਾ ਹੀ ਜਾਂਦੇ ਸੀ ਬਸ ਕੱਲਾ।
ਨਹੀਂ ਉੱਦਾਂ ਦਾ ਜੇ ਆਪਾਂ ਗਾਇਕੀ ਦੀ ਗੱਲ ਕਰੀਏ, ਇੱਦਾਂ ਦਾ ਕੋਈ ਲਿੰਕ ਨਹੀਂ ਸੀ।
ਹੂੰ।
ਵੈਸੇ ਚਲੋ ਜਦੋਂ ਛੋਟੇ ਹੁੰਦੇ ਸੀਗੇ, ਮੈਂ ਜਿੱਦਾਂ ਪਾਠ ਸਿੱਖਦਾ ਰਿਹਾ ਨਾ ਗੁਰੂ ਘਰ ਜਾ ਕੇ, ਹਾਂ ਜਿੱਦਾਂ 3 ਵਜੇ ਜਾਣਾ ਉੱਥੇ ਮੈਂ, ਉਹ ਗੁਰੂ ਘਰ ਦੇ ਜਿਹੜਾ ਪਾਠੀ ਸੀ ਬਹੁਤ ਹੀ ਵਧੀਆ ਸੀਗੇ ਹਨਾ।
ਪਾਠ ਸਿੱਖਦੇ ਰਹੇ। ਹਾਂ ਹਾਂ। ਹੂੰ ਹੂੰ
ਮੈਨੂੰ ਘਰੋਂ ਉਹਨੇ ਕਹਿੰਦੇ 3 ਵਜੇ ਪਹੁੰਚ ਜਾਣਾ ਮੇਰੇ ਕੋਲ, ਪਹੁੰਚ ਜਾਣਾ, ਜਾ ਕੇ ਫਿਰ ਉਹਨੇ ਪਾਠ ਸਿਖਾਇਆ ਮੈਨੂੰ ਜਪਜੀ ਸਾਹਿਬ ਦਾ।
ਹੂੰ ਹੂੰ।
ਫਿਰ ਮੈਂ ਰੌਲਾ ਲਾਉਂਦਾ ਰਿਹਾ, ਛੋਟੀ ਰੌਲਾ ਲਾਉਂਦਾ ਰਿਹਾ, ਅਖੰਡ ਪਾਠ ਸਾਹਿਬ ਦੇ ਖੁੱਲਦਾ ਨਾ ਛੋਟੀ, ਹਾਂਜੀ ਹਾਂ, ਉਹ ਲਾਉਂਦਾ ਰਿਹਾ ਮੈਂ
ਰੌਲ ਲਾਉਂਦੇ। ਹਾਂ, ਇਹ ਗੱਲਾਂ ਮੈਨੂੰ ਪਤਾ ਲੱਗੀਆਂ ਸੀ। ਫਿਰ ਡਾਕਟਰੀ ਵੀ ਕੀਤੀ, ਕਹਿੰਦੇ ਟੀਕੇ ਵੀ ਲਾਉਂਦੇ ਰਹੇ ਹੋ।
2 ਸਾਲ, 2 ਸਾਲ ਡਾਕਟਰੀ ਕੀਤੀ।
ਹੈਂ?
ਹਾਂ ਸੱਚ, ਹਾਂਜੀ ਹਾਂਜੀ ਹਾਂ, ਪਿੰਡਾਂ ਪਿੰਡਾਂ ਸਰਵਿਸ ਕੀਤੀ, ਸਾਰਾ ਕੰਮ ਸਿੱਖਿਆ ਜੀ ਮੈਂ, ਟਾਂਕੇ ਟੂੰਕੇ ਲਾ ਲਏ ਸੀ ਸਭ।
RMP doctor ਜਿਹੜੇ ਹੁੰਦੇ ਪਿੰਡਾਂ ਵਾਲੇ ਡਾਕਟਰ, 2 ਸਾਲ ਪਿੰਡ ਦੇ ਵਿੱਚ ਹੀ ਮਾਲ। ਹਾਂ, ਜਿਹੜਾ ਵੱਡਾ ਟੁਕਿਆ ਜਾਇਆ
ਹਾਂ ਬੜੇ ਸਿਮਤੇ ਮੈਂ।
ਉੱਤੇ ਆ। ਅੱਛਾ, ਪਿੰਡ ਬਾਰੇ ਥੋੜਾ ਦੱਸੋ। ਮੱਲ ਕੇ ਪਿੰਡ ਬਹੁਤ ਮਸ਼ਹੂਰ ਪਿੰਡ ਹੈ ਤੇ ਕਲਾਕਾਰ, ਸਿੰਗਰ, ਲੇਖਕ ਬੜੇ ਪੈਦਾ ਕੀਤੇ ਨੇ ਉਸ ਪਿੰਡ ਨੇ।
ਹਾਂਜੀ,
ਥੋੜਾ ਮੱਲ ਕੇ ਪਿੰਡ ਬਾਰੇ।
ਮੈਨੂੰ ਤਾਂ ਦੱਸਣ ਦੀ ਲੋੜ ਨਹੀਂ, ਵੈਸੇ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਸਭ ਤੋਂ ਪਹਿਲਾਂ।
ਨਹੀਂ, ਤੁਸੀਂ ਉਸ ਮਿੱਟੀ 'ਚ ਰਹੇ ਹੋ ਨਾ।
ਹਾਂਜੀ ਹਾਂ, ਪਹਿਲਾਂ ਜਿੱਦਾਂ ਆਪਣੇ ਮੱਖਣ ਬਰਾੜ ਸਾਹਿਬ ਹੈ, ਰਾਜ ਬਰਾੜ ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ Raj Brar Sahib, I think Makhan Brar Sahib ਦਾ ਗਾਣਾ ਬਾਅਦ ਚ ਆਇਆ ਨਾ।
ਹੂੰ ਜੀ।
ਗੁਰਮੇਲ ਭੱਟੀ ਸੀ ਇੱਕ ਸਾਡੇ ਪਿੰਡ ਤੋਂ ਸਭ ਤੋਂ ਪਹਿਲੇ ਸਿੰਗਰ, ਬਾਈ ਰਾਜ ਬਰਾੜ ਨੇ ਟੇਪ ਕੀਤੀ ਸੀ ਉਹਦੀ ਪੇਪਰਾਂ ਤੋਂ ਬਾਅਦ, ਔਰ ਬਹੁਤ ਵਧੀਆ, ਉਹ ਬਹੁਤ ਵਧੀਆ ਸਿੰਗਰ ਸੀ।
ਹੂੰ ਜੀ। ਹੂੰ ਹੂੰ
ਦਿਲਸ਼ਾਦ ਅਖਤਰ ਤੋਂ ਸਿੱਖਿਆ ਸੀ ਉਹਨਾਂ ਨੇ, ਉਹਨਾਂ ਨਾਲ ਜਾਂਦੇ ਹੁੰਦੇ ਸੀਗੇ।
ਜੀ। ਹੂੰ
ਫਿਰ ਮੇਰੀ ਵਾਰੀ ਆ ਗਈ। ਬਾਕੀ ਬਾਘਾ ਹੀ ਹੈ ਕਬੱਡੀ ਦੇ ਖਿਡਾਰੀ ਸਾਡੇ ਪਿੰਡੋਂ, ਬਾਈ ਕੰਮਾ ਬਹੁਤ ਵਧੀਆ ਖਿਡਾਰੀ ਹੋਵੇ।
ਹੂੰ ਜੀ ਜੀ। ਹੂੰ ਪਿੰਡ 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 ਤੁਹਾਡੇ ਚੇਤਿਆਂ 'ਚ ਰਹਿੰਦਾ ਪੂਰਾ?
ਇੰਨੇ ਕੁ ਨੂੰ ਜਾਣਦਾ ਮੈਂ। ਬਾਕੀ ਬਈ ਵੀਰੇ ਪਿੰਡ ਚੇਤਿਆਂ 'ਚ ਰਹਿੰਦਾ ਤਾਂ ਹੀ ਵਾਪਸ ਇੱਧਰ ਨੂੰ ਭੱਜਦੇ ਹਨ।
ਤੇ ਜਹਾਜ਼ ਦੀ ਪੂਛ ਕਾਹਤੋਂ ਫੜ ਲਈ?
ਜਹਾਜ਼ ਦੀ ਪੂਛ ਫੜਨ ਇੱਕ ਮਜਬੂਰੀ ਕਹਿ ਸਕਦੇ ਆਪਾਂ।
ਨਹੀਂ, ਮਜਬੂਰੀ ਤਾਂ ਕਿਹੜੀ ਸੀ ਤੁਹਾਡੀ?
ਮਜਬੂਰੀ ਇਹ ਹੈ ਨਾ, ਦੇਖੋ ਹਾਂ ਮੈਂ ਮੰਨਦਾ, ਪਰ ਜਿਹੜੀ ਗਾਇਕੀ ਦੀ ਲਾਈਨ ਹੈ ਨਾ ਵੀਰੇ, ਹਨਾ, ਇਹ ਤੁਹਾਨੂੰ ਪਤਾ ਕਿੰਨੀ ਰਿਸਕੀ ਇੱਧਰ ਹੀ ਕਰਨੀ ਸੀ, ਪਰ ਇਹ ਉਧਰ ਜਾਣਾ ਮਜਬੂਰੀ, ਉਹੀ ਮਜਬੂਰੀ, ਮਜਬੂਰੀ ਨਹੀਂ ਕਹਿ ਸਕਦੇ ਉਸ ਟਾਈਮ।
ਚੰਗੀ ਖੇਤੀ ਸੀ ਤੁਹਾਡੀ ਇੱਧਰ। ਹਾਂ, ਨਹੀਂ ਗਾਇਕੀ ਤਾਂ ਇੱਧਰ ਕਰਨੀ ਸੀ ਨਾ ਤੁਸੀਂ, ਫਿਰ ਉੱਧਰ ਕਿਉਂ ਉੱਠ ਗਏ? ਇਹ ਤਾਂ ਨਹੀਂ ਕਿਤੇ ਭੈਣ ਜੀ ਕਹਿੰਦੇ ਹੋਣਗੇ ਚੱਲ ਭਾਈ ਬਾਹਰ ਲੈ ਆਉਣਾ।
ਨਹੀਂ ਨਹੀਂ, ਉਹ ਤਾਂ ਉਹਨਾਂ ਨੇ ਕੀਤਾ ਸੀ, ਉਹ ਤਾਂ ਹੁਣ ਕਹਿੰਦੇ ਆਪਾਂ ਕਹਿੰਦੇ ਵਾਪਸ ਇੰਡੀਆ ਚੱਲੀਏ, ਆ ਰਹੇ ਹਾਂ ਤਾਂ ਹੀ ਤੁਹਾਡੇ ਰੂਬਰੂ ਹੋਏ ਹਾਂ ਨਾ।
ਆਈਲੈਟਸ ਉਹਨਾਂ ਨੇ ਕੀਤਾ ਸੀ, ਫਿਰ ਆ ਜਾਓ। ਬਹੁਤੇ ਸਿੰਗਰ ਮੁੜੀ ਆਉਂਦੇ ਨੇ। ਹਾਂ
ਬਹੁਤ ਜਲਦੀ ਆਪਾਂ ਪਰਮਾਤਮਾ ਮਿਹਰ ਰੱਖੇ, ਕਿਉਂਕਿ ਇਹ ਚੀਜ਼ਾਂ ਦਿਮਾਗ ਚੋਂ ਨਹੀਂ ਨਿਕਲਦੀਆਂ ਮੇਰੇ, ਸੱਚ ਹੈ, ਤੁਸੀਂ ਬਲੀਵ ਕਰਿਓ।
ਹਾਂ
2008 ਦਾ ਗਿਆ ਹਾਂ ਮੈਂ, ਪਰ ਕੋਈ ਦਿਨ ਜਿਹੜਾ ਮੈਂ ਮਿਸ ਨਹੀਂ ਕਰਦਾ ਰਹਾ।
ਹੂੰ
ਮੇਰੇ ਯਾਰ ਦੋਸਤ ਸਾਰੇ ਆਪਣੇ ਹਨਾ ਇੱਥੇ ਵੀ ਆਏ ਹੋਏ ਨੇ ਅਸੀਂ ਇੱਥੇ, ਤੇ ਮੈਂ ਬਹੁਤ ਮਿਸ ਕਰਦਾ ਨਾ।
ਹੂੰ
ਕਈ ਵਾਰੀ ਫੋਟੋ ਭੇਜਦੇ, ਬੈਠੇ ਹੁੰਦੇ ਇਕੱਠੇ, ਤੇ ਜਜ਼ਬਾਤ ਬਹੁਤ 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 ਬਹੁਤ।
ਉਦੋਂ ਜਾਣ ਕੇ ਜ਼ਖਮਾਂ ਤੇ ਵੀ ਲੂਣ ਪਾਉਂਦੇ ਹੁੰਦੇ ਬੰਦੇ ਦੇ, ਦੂਰ ਬੈਠੇ ਦੇ।
ਮੈਂ ਹੁਣ ਇੱਥੇ ਕੋਈ ਪੁਰਾਣੀ ਚੀਜ਼ ਦੇਖ ਲਵਾਂ ਨਾ, ਜਿੱਦਾਂ ਹੁਣ ਕੋਟਕਪੂਰਾ ਆਪਾਂ ਨੂੰ ਨੇੜੇ ਪੈਂਦਾ, ਮੈਂ ਬੱਸ ਸਟੈਂਡ 'ਚ ਗੇੜੇ ਕੱਢਣੇ ਕੱਢਣੇ, ਮੈਂ ਦੇਖਦਾ ਹੁੰਦਾ ਯਾਰ ਜਿਹੜੇ ਥੰਮ ਜਿਨ੍ਹਾਂ ਦੇ ਕੋਲੇ ਖੜ੍ਹ ਕੇ ਆਪਾਂ ਬੱਸ 'ਤੇ ਚੜ੍ਹਦੇ ਰਹੇ ਹਨਾ, ਸਮਾਂ ਬਦਲ ਗਿਆ ਪਰ ਉਹੀ ਹੈ ਨਾ ਜਿੱਥੇ ਕਿਸੇ ਟਾਈਮ ਲੱਗ ਕੇ ਖੜ੍ਹਦੇ ਰਹੇ ਹਨਾ, ਕਿੰਨੇ ਸਾਲ ਹੋ ਗਏ।
ਹਾਂ ਜੀ। ਹਾਂ, ਉਹ ਉੱਥੇ ਖੜੇ ਆ। ਹੂੰ ਹੂੰ
ਕਿਸੇ ਸੜਕ 'ਤੇ ਜਾਵਾਂ, ਹੁਣ ਇੱਕ ਇੱਥੇ ਇੱਕ ਸਿਨੇਮਾ ਆਪਣਾ ਉਡਾਂਗ ਥੀਏਟਰ, ਉਹਦੇ ਮੋਹਰ ਦੇ ਲੰਘਿਆ ਮੈਂ ਹਨਾ, ਉੱਥੇ ਬੜੀਆਂ ਪਿਕਚਰਾਂ ਦੇਖੀਆਂ ਮੈਂ।
ਜੀ। ਅੱਜ ਹੂੰ
ਫਿਰ ਮੈਂ ਕਿਹਾ ਰੁਕ ਜਾ, ਮੈਂ ਫੋਟੋ ਖਿੱਚ ਲੈਂਦੀ, ਫੋਟੋ ਖਿੱਚੀ ਮੈਂ ਆਪਣੀ ਵਾਈਫ ਨੂੰ ਭੇਜੀ।
ਹੂੰ ਇੱਥੇ ਵੀ ਆਪਾਂ ਜਿਸ ਲੋਕੇਸ਼ਨ ਤੇ ਬੈਠੇ ਆ, ਛੱਤ ਦੇ ਉੱਤੇ ਬੈਠੇ ਆ, ਤੁਹਾਡੀ ਬੈਕਗ੍ਰਾਉਂਡ ਦੇ ਉੱਤੇ ਕਿਲ੍ਹਾ ਹੈਗਾ ਬਠਿੰਡੇ ਦਾ, ਬੜਾ ਮਕਬੂਲ ਕਿਲ੍ਹਾ ਹੈਗਾ ਇਹ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਠਿੰਡੇ ਬਾਰੇ ਤੁਹਾਡਾ ਇੱਕ ਗੀਤ ਆ ਮੇਰੇ ਚੇਤੇ ਆ ਗਿਆ ਗੱਲ ਕਰਦੇ ਕਰਦੇ, ਉਹ ਗੀਤ ਸੁਣਾਓ ਥੋੜਾ ਜਿਹਾ ਮੈਨੂੰ।
ਉਹ ਡਿਊਟ ਸੀਗਾ ਅਸਲ ਵਿੱਚ ਜੱਗੇ ਭਿੱਖੀ ਵਾਲਾ ਹਨਾ।
ਡਿਊਟ ਗੀਤ ਸੀਗਾ ਤੁਹਾਡਾ, ਜੇ ਚੇਤੇ 'ਚ ਹੈ ਤਾਂ।
ਥੋੜਾ ਤੁਸੀਂ ਗੱਲਾਂ ਕਰੋ ਕੋਈ ਨਾ, ਮੈਂ ਅਗਰ ਯਾਦ ਹੈ ਮੈਂ ਤੁਹਾਨੂੰ ਸੁਣਾ ਦੂੰਗਾ।
ਹਾਂ,
ਥੋੜਾ ਕਾਫੀ ਟਾਈਮ ਹੋ ਗਿਆ ਉਹਨੂੰ ਗਾਏ ਨੂੰ, ਪਰ ਬਾਅਦ ਵਿੱਚ ਹਾਂਜੀ ਹਾਂ ਥੋੜਾ ਉਹ
ਆਓ, ਮਤਲਬ ਚੇਤੇ 'ਚ ਕਈ ਵਾਰੀ ਵੰਡ ਵੀ ਹੋ ਜਾਂਦਾ ਹੈਗਾ। ਕੈਸਟਾਂ ਬੜੀਆਂ ਤੁਹਾਡੀਆਂ ਜਿਹੜੀਆਂ ਆਈਆਂ, ਪਹਿਲੀ ਕੈਸਟ ਪਰੀਆਂ ਪਿਆਰ ਦੀ ਆਈ ਸੀ, ਪਰੀਆਂ ਪਿਆਰ ਦੀ ਬਹੁਤ ਖੂਬਸੂਰਤ, ਮੈਂ ਬਹੁਤ ਸੁਣੀ ਹੈ ਕਿਉਂਕਿ ਮੈਂ ਤੁਹਾਡੇ ਤੋਂ ਬਹੁਤ ਛੋਟਾ, ਮੈਂ ਵੀ ਤੁਹਾਡੇ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ ਰਿਹਾ।
ਪਰੀਆਂ ਪਿਆਰ ਦੀ। ਹਾਂਜੀ ਹਾਂਜੀ ਹਾਂ ਹਾਂਜੀ
ਜਦੋਂ ਤੁਸੀਂ ਮੇਰੇ ਭੂਆ ਦੇ ਮੁੰਡੇ ਨੂੰ ਕਿਹਾ ਸੀ ਉਹ ਇਹਨੂੰ ਕੁਝ ਹੋਰ ਸਿਖਾ ਦੇ, ਮੇਰੇ ਤਾਂ ਯਾਦ ਆ।
ਹਾਂ ਯਾਦ ਹੈ, ਯਾਦ ਹੈ ਮੈਨੂੰ ਯਾਦ ਹੈ, ਹੈਪੀ ਵੀਰੇ ਯਾਦ।
ਹਾਂ
ਟਾਈਮ ਹੁੰਦਾ ਨਾ।
ਹਾਂ
ਪਰ ਇੱਕ ਗੱਲ ਹੈ ਵੀ ਖੁਸ਼ੀ ਹੋਈ ਅੱਜ ਦਿਨ ਵੇਖ ਕੇ, ਕੈਮਰੇ ਸਾਹਮਣੇ ਦੇਖ ਕੇ ਬਹੁਤ ਦਿਲ ਨੂੰ ਖੁਸ਼ੀ ਹੋਈ।
ਹਾਂ,
ਹਰਿੰਦਰ ਨੇ ਦੱਸਿਆ ਮੈਨੂੰ ਤੇ ਖੁਸ਼ੀ ਮਿਲੀ ਬਹੁਤ।
ਇਹੀ ਨਹੀਂ, ਇਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਅੱਗੇ ਲੈ ਕੇ ਜਾਂਦੀਆਂ।
ਹਾਂਜੀ
ਉਹ 'ਚ ਤੁਸੀਂ ਬਹੁਤ ਵੱਡਾ ਤੁਹਾਡਾ ਯੋਗਦਾਨ ਹੈ ਕਿ ਕਿਸੇ ਬੰਦੇ ਨੂੰ, ਨੌਨ ਸਿੱਖੀਏ ਬੰਦੇ ਨੂੰ ਆਪਦੀ ਸਟੇਜ ਦੇ ਉੱਤੇ ਕਹਿ ਦੇਣਾ ਕਿ ਮੇਰਾ ਐਂਕਰ ਤੂੰ ਬਣ ਜਾ।
ਬਿਲਕੁਲ ਬਹੁਤ ਵੱਡੀ, ਬਹੁਤ ਵੱਡੀ ਗੱਲ।
ਇਹ ਬਹੁਤ ਵੱਡੀ ਗੱਲ ਹੈ। ਸਲਾਮ ਹੈ ਤੁਹਾਨੂੰ। ਕੈਸਟ ਪਰੀਆਂ ਪਿਆਰ ਦੀ ਕੈਸਟ ਦੀ ਗੱਲ ਕਰਦੇ ਆ, ਕਿਵੇਂ ਰਿਕਾਰਡ ਹੁੰਦੀ ਹੈ, ਕਿਹੜੇ ਕਿਹੜੇ ਗੀਤਕਾਰ ਸੀ ਉਸ ਦੇ ਵਿੱਚ?
ਉਹਦੇ ਵਿੱਚ ਮੇਨ ਗਾਣਾ ਪਰੀਆਂ ਪਿਆਰ ਦੀਆਂ ਕੱਤਰ ਦਾ ਸੀਗਾ, ਸ੍ਰੀਵੈਲ ਦਾ।
ਹੂੰ
ਇੱਕ ਗਾਣਾ ਮੱਖਣਜੀਤ ਦਾ ਸੀ, ਮਿੰਟੂ ਮੁਕਤਸਰ ਦਾ ਸੀਗਾ, ਮੀਤ ਗੁਰਨਾਮ ਦਾ ਸੀ, ਔਰ ਬਸ ਅਮਰਜੀਤ ਘੋਲੀਆ।
ਜੀ। ਹੂੰ ਹੂੰ ਉਹ ਇਸ ਟੇਪ ਚੋਂ ਕੋਈ ਗਾਣਾ ਚੇਤੇ ਆ?
ਹਾਂ, ਟਾਈਟਲ Song ਪਰੀਆਂ ਪਿਆਰ ਦੀਆਂ ਇੱਕ, ਹਾਂ ਇਹਦੇ ਵਿੱਚ ਉਹ ਵੀ, ਪਰ ਪਰੀਆਂ ਪਿਆਰ ਦੀਆਂ ਇੱਕ ਸੈਡ ਸੈਡ ਗਾਣਾ ਸੀ, ਬਹੁਤ ਸੋਹਣਾ ਸੀ।
ਕੋਈ ਸਥਾਈ? ਹਾਂ, ਜੇ ਬਠਿੰਡੇ ਵਾਲਾ ਆ ਗਿਆ ਤਾਂ ਉਹ ਦੱਸ ਦਿਓ। ਜੀ ਜੀ।
ਉਹਦੀਆਂ ਦੋ ਲਾਈਨਾਂ ਤੁਹਾਨੂੰ ਸਾਂਝੀ ਕਰਾਂ। ਤਾਨੇ ਮਾਰਿਆ ਨਾ ਕਰ, ਸੀਨਾ ਸਾੜਿਆ ਨਾ ਕਰ, ਸਦਾ ਸ਼ੱਕ ਦੀ ਨਜ਼ਰ ਨਾਲ ਤਾੜਿਆ ਨਾ ਕਰ, ਗੁੱਡੀ ਚਾੜੀ ਅਸਮਾਨੀ ਪਿੱਛੋਂ ਡੋਰ ਨਾ ਤੂੰ ਕੱਟੀ ਵੇ, ਵੇ ਮੈਂ ਤੇਰੀਆਂ ਸ਼ੁਦਾਈਆਂ ਕਿਸੇ ਹੋਰ ਨੂੰ ਨਾ ਦੱਸੀ, ਹੋਰ ਨੂੰ ਨਾ ਦੱਸੀ, ਕਿਸੇ ਚੋਰ ਨੂੰ ਨਾ ਦੱਸੀ ਵੇ, ਵੇ ਮੈਂ ਤੇਰੀਆਂ ਸ਼ੁਦਾਈਆਂ ਕਿਸੇ ਹੋਰ ਨੂੰ ਨਾ ਦੱਸੀ।
ਹੂੰ ਕਿਆ ਬਾਤ ਆ, ਕਿਆ ਬਾਤ ਹੈ। ਰਾਜ ਬਰਾੜ ਦੇ ਭਰਾ ਹੋ ਤੁਸੀਂ?
ਬਾਈ ਤੈਨੂੰ ਤਾਂ ਪਤਾ ਵੀਰੇ ਕਿ ਨਹੀਂ ਪਤਾ?
ਨਹੀਂ ਨਹੀਂ, ਲੋਕਾਂ ਨੂੰ ਨਹੀਂ ਨਾ ਪਤਾ।
ਲੋਕਾਂ ਨੂੰ ਦੱਸਣਾ।
ਹੂੰ
ਅਸਲ ਵਿੱਚ ਮੇਰੇ ਸਾਰੇ ਰਿਸ਼ਤੇ ਉਹਨਾਂ ਨਾਲ, ਸੱਚਾਈ ਤਾਂ ਇਹ ਹੈ, ਜੇ ਆਪਾਂ ਰਿਸ਼ਤੇਦਾਰ ਦੀ ਗੱਲ ਕਰੀਏ ਚਾਚਾ ਲੱਗਦਾ ਸੀ ਵੈਸੇ ਮੇਰੇ ਉਹ।
ਹੂੰ ਤੁਹਾਡੇ ਚਾਚਾ ਜੀ ਲੱਗਦੇ ਸੀ।
ਹਾਂਜੀ ਹਾਂ, ਤੇ ਪਰ ਅਸੀਂ ਭਰਾਵਾਂ ਵਾਲਾ ਕੰਮ ਨਹੀਂ ਸਾਡਾ, ਰਹਿੰਦੇ ਇੱਦਾਂ ਰਹੇ।
ਹੂੰ ਹੂੰ
ਰੀਅਲ ਬ੍ਰਦਰ ਨਹੀਂ ਉਹ ਮੇਰੇ, ਹਨਾ ਜੇ ਕਹੀਏ, ਪਰ ਸਾਡੇ ਰਿਸ਼ਤੇਦਾਰ ਸੀ ਉਹਨਾਂ, ਪਿੰਡ ਇੱਕ ਹੈ।
ਸਕਿਆਂ ਚੋਂ ਕਹਿ ਸਕਦੇ, ਸਕਿਆਂ ਚੋਂ ਜਿਵੇਂ ਆਪਣਾ ਸ਼ਰੀਕਾ ਕਬੀਲਾ ਹੁੰਦਾ।
ਹਾਂਜੀ, ਇਹ ਕਹਿ ਸਕਦੇ। ਹਾਂਜੀ, ਮੇਰੀ ਦਾਦੀ ਜੀ ਔਰ
ਪਰ ਚਰਚਾ ਲੋਕਾਂ 'ਚ ਛਿੜਦੀ ਸੀ ਕਿ ਰਾਜ ਬਰਾੜ ਦਾ ਛੋਟਾ ਭਰਾ।
ਨਹੀਂ, ਮੇਰੇ ਦਾਦੀ ਜੀ ਔਰ ਰਾਜ ਦੇ ਮੰਮੀ ਜੀ।
ਤੁਸੀਂ ਜਾਣ ਕੇ ਛੇੜੀ ਸੀ ਇਹ ਚਰਚਾ?
ਨਹੀਂ, ਮੈਂ ਨਹੀਂ ਛੇੜੀ, ਕਿਉਂ
ਤੁਹਾਡੀਆਂ ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਵੀ ਜਗਤਾਰ ਬਰਾੜ ਰਾਜ ਬਰਾੜ ਦੀ ਨਕਲ ਬਹੁਤ ਕਰਦਾ ਹੈਗਾ, ਟੋਪੀ ਉਹਦੇ ਤੰਗ ਲੈਂਦਾ ਹੈਗਾ, ਰਾਜ ਬਰਾੜ ਵਾਂਗੂ ਸਟੈਪ ਵੀ ਰਾਜ ਬਰਾੜ ਵਾਂਗੂ।
ਨਕਲ ਯਾਰ ਸਕਿਪ ਵੀ, ਹਾਂ ਸਟੇਜ ਤੇ ਵੀ ਕਹਿੰਦੇ ਉੱਦਾਂ ਹਨਾ।
ਇਹ ਅੱਗੇ ਆਉਣ ਦਾ ਚੱਕਰ ਸੀਗਾ,
ਵੀਰੇ ਪਤਾ ਕੀ ਹੈ, ਜਦੋਂ ਤੁਸੀਂ ਕਿਸੇ ਨੂੰ ਫੋਲੋ ਨਹੀਂ ਕਹਿੰਦਾ ਮੈਂ, ਜਦੋਂ ਬਹੁਤ ਜ਼ਿਆਦਾ ਮੁਹੱਬਤ ਕਰਦੇ ਨਾ, ਬਹੁਤ ਜ਼ਿਆਦਾ ਪਿਆਰ ਕਰਦੇ ਹੋ ਹਨਾ, ਪਿਆਰ ਦੀ ਕੋਈ ਹੱਦ ਨਹੀਂ ਹੁੰਦੀ ਨਾ, ਹੱਦ ਨੂੰ ਵੀ ਪਾਰ ਕਰ ਦਿੰਦੇ ਹੋ ਨਾ, ਫਿਰ ਤੁਸੀਂ ਨਾ ਚਾਹਣ ਤੇ ਵੀ ਉਹਦੇ ਵਰਗਾ ਬਣਨ ਦੀ ਕੋਸ਼ਿਸ਼ ਕਰਦੇ ਹੋ।
ਫੋਲੋ ਕਰਦੇ ਹੋ। ਹੂੰ
ਔਰ ਮੇਰੀ ਹਮੇਸ਼ਾ ਪਹਿਲਾਂ ਤੋਂ ਕੋਸ਼ਿਸ਼ ਰਹੀ ਵੀ ਮੈਂ ਵੀ ਯਾਰ ਬਾਈ ਰਾਜ ਵਾਂਗ ਯਾਰ, ਕਿਉਂਕਿ ਮੈਨੂੰ ਵਧੀਆ ਲੱਗਦੇ ਸੀ ਨਾ ਉਹ, ਫਿਰ ਇਕੱਠੇ ਰਹੇ ਵੀ ਚਲੋ ਹਨਾ, ਉਹਨਾਂ ਵਾਂਗ ਗਾਉਣ ਦੀ ਮੈਂ ਉਦੋਂ ਕੋਸ਼ਿਸ਼ ਵੀ ਕਰਦਾ ਸੀ।
ਹੂੰ ਜੀ।
ਸ਼ਾਇਦ ਕਿਤੇ ਨਾ ਕਿਤੇ ਮੇਰਾ ਲਾਸ ਹੋ ਰਿਹਾ ਸ਼ਾਇਦ, ਸਾਰੇ ਕਹਿੰਦੇ ਨੇ ਹਨਾ।
ਨਹੀਂ, ਜਿਵੇਂ ਵੱਡੇ ਕਹਿੰਦੇ ਨੇ ਕਿ ਜਿਵੇਂ ਮਤਲਬ ਆਪਾਂ ਪਿਓ ਦੀ, ਤੁਸੀਂ ਚਾਚਾ ਜੀ ਕਿਹਾ ਕਿ ਰਾਜ ਬਰਾੜ ਤੁਹਾਡੇ ਚਾਚਾ ਜੀ ਸੀਗੇ, ਅੱਜ ਇਸ ਦੁਨੀਆ 'ਚ ਨਹੀਂ, ਉਹਨਾਂ ਦੀ ਬਹੁਤ ਖੂਬਸੂਰਤ ਆਵਾਜ਼ ਹੈ, ਮਹਿਸੂਸ ਕਰਦੇ ਨੇ ਉਹਨਾਂ ਨੂੰ ਲੋਕ।
ਹੂੰ ਹਾਂਜੀ, ਹਾਂ ਹਾਂ ਹਾਂਜੀ, ਹੂੰ ਹੂੰ ਹਾਂ
ਵੱਡੇ ਕਹਿੰਦੇ ਨੇ ਕਿ ਵੀ ਜੇ ਪਿਓ ਪੁੱਤ ਨੂੰ ਪਿਓ ਦੇ ਨਾਂ ਕਰਕੇ ਜਾਣਿਆ ਜਾਂਦਾ ਹੈ, ਬਾਅਦ 'ਚ ਪੁੱਤ ਦੇ ਨਾਂ ਕਰਕੇ ਪਿਓ ਨੂੰ ਵੀ ਜਾਣਿਆ ਜਾਵੇ, ਤਾਂ ਵੱਖਰਾ ਹੋਣਾ ਚਾਹੀਦਾ ਨਾ ਉਸ ਚੋਂ।
ਹਾਂ, ਜਾਣਾ ਹੋਣਾ ਚਾਹੀਦਾ। ਹਾਂ ਇਸ ਬਿਲਕੁਲ। ਹੁਣ ਮੇਰੀ ਵੀ ਕੋਸ਼ਿਸ਼ ਹੈ, ਹੁਣ ਤਾਂ ਕੋਸ਼ਿਸ਼ ਹੈ ਵੀ ਮੈਂ ਜਿੱਦਾਂ ਬਾਈ ਰਾਜ ਦਾ ਨਾਮ ਸੀ ਨਾ, ਵੀ ਮਲਕਿਆਂ ਤੋਂ ਸਭ ਨੂੰ ਪਤਾ ਸੀ, ਤੇ ਮੈਨੂੰ ਵੀ ਲੋਕਾਂ ਨੇ ਯਾਰ ਜਗਤਾਰ ਬਰਾੜ ਉਸੇ ਮਲਕਿਆਂ ਤੋਂ ਨਾ, ਫਿਰ ਖੁਸ਼ੀ ਮਿਲਣੀ ਹੈ।
ਹੂੰ ਹੂੰ ਮਿਲਦੇ ਹੋ ਹੁਣ ਪਰਿਵਾਰ ਨੂੰ ਤੁਸੀਂ, ਬਾਈ ਦੇ ਪਰਿਵਾਰ ਨੂੰ?
ਮੈਂ ਇਸ ਵਾਰ ਹੁਣ ਵੀ ਆਏ ਨੂੰ ਹਲੇ 20 ਦਿਨ ਹੋਏ ਤੇ ਮੈਂ ਜਾ ਕੇ ਆਉਣਾ ਹਲੇ।
ਜੀ।
ਮੈਂ ਨਹੀਂ, ਗੱਲ ਹੁੰਦੀ ਰਹਿੰਦੀ, ਹਾਂ ਵੀਰੇ, ਗੱਲ ਤਾਂ ਹੁੰਦੀ ਰਹਿੰਦੀ ਹਾਂ।
ਗੱਲ ਕਦੇ ਹੁੰਦੀ ਹੈ ਬਾਹਰ ਵਿਦੇਸ਼ 'ਚ ਬੈਠੇ? ਜਦੋਂ ਇਹ ਘਟਨਾ ਵਾਪਰੀ ਸੀ, ਰਾਜ ਬਰਾੜ ਵਾਲੀ ਘਟਨਾ ਵਾਪਰੀ, ਇਸ ਦੁਨੀਆ 'ਚੋਂ ਗਏ ਸੀ, ਤੁਸੀਂ ਬਾਹਰ ਸੀ?
ਹਾਂਜੀ, ਮੈਂ ਬਾਹਰ ਸੀ ਔਰ ਮੈਨੂੰ ਯਾਦ ਹੈ ਮੇਰੇ ਮਾਤਾ ਜੀ ਉੱਥੇ ਚਲੇ, ਮੇਰੇ ਕੋਲ ਸੀ ਉਦੋਂ, ਮੈਨੂੰ ਬਾਈ ਰਾਜ ਦਾ ਨਾਲ ਹੀ ਮੁੰਡਾ ਗੁਰਜੀਤ ਮੱਲਕਾ ਤੋਂ ਹੀ ਗੱਡੀ ਚਲਾਉਂਦੇ ਸੀ, ਉਹਦਾ ਫੋਨ ਗਿਆ, ਕਹਿੰਦੇ ਬਾਈ ਰਾਜ ਪੂਰਾ ਹੋ ਗਿਆ।
ਜੀ
ਮੈਂ ਰੂਮ 'ਚ ਬੈਠਾ ਸੀ ਆਪਣੇ, ਮੈਂ ਪਰਿਵਾਰ ਨੂੰ ਦੱਸਿਆ ਨਹੀਂ ਕਿਸੇ ਫੈਮਿਲੀ ਨੂੰ ਹਨਾ। ਮੈਂ ਬਾਹਰ ਨਿਕਲ ਗਿਆ ਘਰੋਂ ਤੇ ਥੋੜੀ ਦੂਰ ਚਲਾ ਗਿਆ, ਉੱਥੇ ਪੱਥਰ ਜਿਹਾ ਪਿਆ ਸੀ, ਉੱਥੇ ਜਾ ਕੇ ਬਹਿ ਗਿਆ। ਸਾਰਾ ਦਿਨ ਰੋਈ ਗਿਆ ਉੱਥੇ ਬੈਠ। ਘਰ ਦੇ ਲੱਭਣ ਮੈਨੂੰ ਕਿੱਥੇ ਗਿਆ ਨਾ, ਫੋਨ ਵੀ ਘਰ ਰਹਿ ਗਿਆ ਨਾ। ਫਿਰ ਕਾਫੀ ਟਾਈਮ ਬਾਅਦ ਪਤਾ ਲੱਗਿਆ ਜਦੋਂ ਬਾਹਰ ਨਿਕਲਣ ਨੂੰ ਵੀ ਜਗਤਾਰ ਰੋ ਰਿਹਾ। ਫਿਰ ਉਹਨਾਂ ਨੇ ਆ ਕੇ ਮੈਨੂੰ ਬੁਲਾਇਆ ਹਨਾ, ਤੇ ਮੈਂ ਰੋਟੀ ਨਹੀਂ ਖਾਧੀ ਕਾਫੀ ਦਿਨ ਵੀ। ਇਹ ਮੈਂ ਸੁਣਾ ਨਹੀਂ ਰਿਹਾ ਤੁਹਾਨੂੰ, ਇਹ ਨਹੀਂ ਮੈਂ ਸੁਣਾਉਣਾ ਚਾਹੁੰਦਾ ਵੀ ਬਹੁਤ ਕੁਝ ਦਿਲ 'ਚ ਹਨਾ, ਵੀ ਹੁਣ ਮੈਂ ਰੋਣ ਲੱਗ ਜਾਂ ਕੈਮਰੇ ਅੱਗੇ।
ਇੰਨਾ ਦਿਲ 'ਚ ਸੀ। ਤੁਸੀਂ ਕੋਰਸ ਤੇ ਹੀ ਜਾਂਦੇ ਰਹੇ ਹੋ ਬਾਈ ਨਾਲ?
ਕਾਫੀ ਸਾਲ ਮੈਂ ਕੋਰਸ ਤੋਂ ਸਟਾਰਟ ਕੀਤਾ ਬਾਈ ਨਾਲ, ਕੋਰਸ 'ਚ ਜਾਂਦਾ ਰਿਹਾ ਪਹਿਲਾਂ। ਸਭ ਤੋਂ ਦਿਨ ਮੇਰੀ ਜ਼ਿੰਦਗੀ ਦਾ।
ਇਹ ਜਿਹੜਾ ਗਾਉਣ ਦਾ ਸ਼ੌਂਕ ਬਚਪਨ ਤੋਂ ਸੀ ਕਿ ਬਾਈ ਨੇ, ਰਾਜ ਬਰਾੜ ਨੇ ਕਹਿਤਾ ਕਿ ਚਲੋ ਜਗਤਾਰ ਨੂੰ ਲੈ ਜਾਓ ਕੋਰਸ ਤੇ?
ਨਹੀਂ, ਮੈਂ ਸਿੱਖਦਾ ਪਹਿਲੇ ਸੀ, ਪਰ ਬਾਈ ਰਾਜ ਨਾਲ ਜਾਣ ਤੋਂ ਬਾਅਦ ਫਿਰ ਜ਼ਿਆਦਾ ਹੋ ਗਿਆ ਨਾ।
ਜ਼ਿਆਦੇ ਹੋ ਗਿਆ।
ਫਿਰ ਤਾਂ ਫਿਰ
ਬਾਈ ਰਾਜ ਨੂੰ ਯਾਦ ਕਰਦੇ ਆ ਕੋਈ ਗੀਤ?
ਬਾਈ ਰਾਜ ਦਾ ਸੁਣਾਉਣਾ ਫਿਰ ਕੋਈ।
ਜੀ।
ਬਾਈ ਰਾਜ ਦੀ ਟੇਪ ਆਈ ਸੀ ਮੇਰੇ ਗੀਤਾਂ ਦੀ ਰਾਣੀ, ਹਨਾ, ਉਹਦੇ ਵਿੱਚ ਮੈਂ ਦੋ ਕੁ ਲਾਈਨਾਂ ਕੋਸ਼ਿਸ਼ ਕਰਦਾ ਗਾਉਣ ਦੀ ਹਨਾ।
ਮੇਰੇ ਗੀਤਾਂ ਦੇ ਰਾਣੀ, ਬਹੁਤ ਸੋਹਣੀ ਟੇਪ ਜੀ ਜੀ।
ਹੈ ਤੇਰਾ ਵੀ ਨਾ ਦੋਸ਼ ਤੇ ਨਾ ਮੇਰਾ ਏ ਕਸੂਰ, ਖੌਰੇ ਡਾਡੇ ਰੱਬ ਨੂੰ ਸੀ ਇਹੋ ਮਨਜ਼ੂਰ। ਇੱਕ ਦੂਜੇ ਨੂੰ ਵਰਾਉਣ ਦਾ ਜੇ ਸਾਡਾ ਵੀ ਇਹ ਹੱਕ, ਇੱਕ ਦੂਜੇ ਨੂੰ ਵਰਾਉਣ ਦਾ ਜੇ ਸਾਡਾ ਵੀ ਇਹ ਹੱਕ, ਫੇਰ ਟੁੱਟਿਆਂ ਦਿਲਾਂ ਨੇ ਵੀ ਤਾਂ ਰੋਣਾ ਈ ਐ ਨੀ। ਸੱਟ ਲੱਗੀ ਐ ਦਰਦ ਤਾਂ ਹੋਣਾ ਈ ਐ ਨੀ, ਸੱਟ ਲੱਗੀ ਐ ਦਰਦ ਤਾਂ ਹੋਣਾ ਈ ਐ।
ਕਿਆ ਬਾਤ ਹੈ। ਗੀਤਾਂ ਦਾ ਤੁਹਾਡੇ ਕੋਲੇ ਇੱਕ ਗੀਤ ਤੁਹਾਡਾ ਜਿਹੜਾ ਤੁਹਾਡੀ ਟੇਪ ਦੇ ਵਿੱਚ ਸੀ, ਬਾਅਦ ਚੋਂ ਪਿੱਛੇ ਜਾ ਕੇ ਰਾਜ ਬਰਾੜ ਦੇ ਪਰਿਵਾਰ ਉਹ ਲਾਂਚ ਕਰਦਾ, ਵੀਡੀਓ ਵੀ ਉਹਦਾ ਆਉਂਦਾ ਹੈਗਾ, ਉਹ ਬਹੁਤ ਚੱਲਦਾ ਹੈ ਗੀਤ।
ਜੀ ਹਾਂਜੀ ਜੀ ਜੀ
ਪਰ ਬਾਅਦ ਚ ਪਤਾ ਲੱਗਦਾ ਕਿ ਜਗਤਾਰ ਬਰਾੜ ਨੇ ਪਹਿਲਾਂ ਗਾਇਆ ਹੋਇਆ ਸੀ, ਰਾਜ ਬਰਾੜ ਨੇ ਤੁਹਾਨੂੰ ਦਿੱਤਾ ਸੀ। ਤੁਸੀਂ ਇਨਸਾਫ ਨਹੀਂ ਕੀਤਾ ਗੀਤ ਨਾਲ ਵੀ ਦੁਬਾਰਾ ਉਹਨਾਂ ਨੂੰ ਗਾਉਣਾ ਪਿਆ?
ਹਾਂ ਵੀਰੇ, ਹਾਂ। ਨਹੀਂ, ਅਸਲ ਵਿੱਚ ਮੈਂ ਮੇਰੀ ਟੇਪ ਚੱਲ ਰਿਕਾਰਡਿੰਗ ਚੱਲਦੀ ਸੀ ਤੇਰੇ ਨਾਮ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਸੇ ਇਹ ਫੁੱਲ ਐਲਬਮ ਸੀਗਾ ਨਾ, ਜਿਹਦੇ ਵਿੱਚ ਕੁੜੀਏ ਬੇਸਾਂਭੀ ਇਸੇ ਵਿੱਚ ਸੀਗਾ।
ਹੂੰ ਹੂੰ ਤੇ ਗਾਣਾ ਕਿਹੜਾ ਸੀਗਾ ਜਿਹੜਾ ਗਾਣਾ, ਮੈਂ ਜਿਹੜੇ ਗਾਣੇ ਦੀ ਗੱਲ ਕਰ ਰਿਹਾ, ਤੇਰੇ ਨਾਮ, ਜਿੰਨ ਤੇਰੇ ਨਾਮ ਕਰਦਾ, ਜਿਸ ਦੇ ਵਿੱਚ ਉਹਨਾਂ ਨੇ ਹੁਣ ਵੀਡੀਓ ਬਣਾਈ ਉਹ ਐਲਬਮ ਵਾਲੀ ਪੂਰੀ,
ਤੇ ਮੈਂ ਤੇਰੇ ਨਾਮ ਜਿੰਨ ਤੇਰੇ ਨਾਮ ਕਰ ਜਾਵਾਂ, ਹਾਂ ਵੀਰੇ ਹਾਂ। ਤੇ ਉਹ ਸਟੂਡੀਓ ਲੱਗੇ ਪਹਿਲਾਂ ਬਾਈ ਰਾਜ ਦਾ ਪਹਿਲਾਂ ਰਿਕਾਰਡ ਹੋਇਆ ਹੋਇਆ ਸੀ ਗਾਣਾ ਇਹ ਮੈਥੋਂ ਪਹਿਲਾਂ।
ਪਹਿਲਾਂ ਰਿਕਾਰਡ ਹੋਇਆ ਬਸ ਜੀ।
ਉਹ ਇਦਾਂ ਲੱਗਿਆ, ਮੈਂ ਕਿਹਾ ਵੀ ਬਾਈ ਗਾਣਾ ਬਹੁਤ ਸੋਹਣਾ ਯਾਰ, ਕਹਿੰਦੇ ਤੂੰ ਕਰਨਾ? ਮੈਂ ਕਿਹਾ ਤੁਹਾਡਾ ਰਿਕਾਰਡ ਹੋਇਆ ਹੋਇਆ, ਕਹਿੰਦੇ ਤੂੰ ਕਰ ਲੈ ਕਰਨਾ ਤਾਂ। ਤੇ ਮੈਂ ਕਿਹਾ ਚਲੋ ਠੀਕ ਆ ਬਾਈ, ਗਾਣਾ ਬਿਲਕੁਲ ਹਾਂ ਬਿਲਕੁਲ ਹਨਾ।
ਕਿੱਡੀ ਖੂਬਸੂਰਤ ਗੱਲ ਹੈ ਨਾ ਇਹ।
ਤੇ ਚਲੋ ਮੈਂ ਗਾਣਾ ਕੀਤਾ, ਫਿਰ ਉਹਦਾ ਵੀਡੀਓ ਕੀਤਾ ਸੀ ਹਨਾ, ਗਾਣਾ ਬਹੁਤ ਸੋਹਣਾ ਬਣਿਆ, ਬਹੁਤ ਹੀ ਵਧੀਆ ਨਿਭਿਆ ਚਲੋ। ਤੇ ਬਾਕੀ ਬਾਈ ਰਾਜ ਨੇ ਬਹੁਤ, ਉਹਨੇ ਵੀ ਬਹੁਤ ਸੋਹਣਾ ਗਾਇਆ ਨਾ। ਆਪਾਂ
ਉਹੀ ਗਾਣਾ ਬਾਅਦ ਚੱਕਿਆ ਜਿਹਦੀ ਵੀਡੀਓ ਬਣੀ ਆ, ਜਿਹੜਾ ਪਹਿਲਾਂ ਰਿਕਾਰਡ ਹੋਇਆ ਬਸ,
ਸੇਮ ਹੋਈ ਹੈ, ਸੇਮ ਹੀ ਗਾਣਾ, ਕੰਪੋਜ਼ ਸਭ ਕੁਝ ਸੇਮ, ਮਿਊਜ਼ਿਕ ਹੋਰ ਹੈ।
ਕੰਪੋਜੀਸ਼ਨ ਵੀ ਸੇਮ ਸੀ।
ਜਿਹੜਾ ਬਾਈ ਰਾਜ ਵਾਲਾ ਉਹਦਾ ਮਿਊਜ਼ਿਕ ਹੋਰ ਹੈ, ਮੇਰੇ ਵਾਲੇ ਦਾ ਥੋੜਾ ਮਿਊਜ਼ਿਕ ਹੋਰ ਹੈ, ਬਾਕੀ ਸੇਮ।
ਨਹੀਂ, ਮੈਂ ਇਹ ਪੁੱਛ ਰਿਹਾ ਵੀ ਜਿਹੜਾ ਗਾਣਾ ਉਸ ਸਮੇਂ ਤੁਸੀਂ ਸੁਣ ਰਹੇ ਸੀ, ਵੱਜ ਰਿਹਾ, ਰਿਕਾਰਡ ਹੋਇਆ, ਇਹ ਉਹੀ ਗਾਣਾ ਜਿਹੜਾ ਹੁਣ ਅੱਜ ਚੱਲ ਰਿਹਾ ਹੈਗਾ।
ਹਾਂਜੀ ਉਹੀ ਗਾਣਾ।
ਸੇਮ।
ਤੁਹਾਨੂੰ ਦੁੱਖ ਤਾਂ ਨਹੀਂ ਲੱਗਾ?
ਨਹੀਂ, ਮੈਨੂੰ ਖੁਸ਼ੀ ਹੋਈ ਹਨਾ, ਕਿਉਂਕਿ ਭਾਬੀ ਜੀ ਨੇ ਵਿੱਚ ਐਕਟ ਕੀਤਾ ਉਹਦੇ ਹਨਾ। ਬਾਕੀ ਇਹ ਗਾਣਾ ਉਹਨੂੰ ਬਾਈ ਰਾਜ ਨੂੰ ਇੱਕ ਡੈਡੀਕੇਟ।
ਨਹੀਂ, ਕਈ ਵਾਰੀ ਇਹ ਗੁੱਸਾ ਗਿਲਾ ਵੀ ਹੋ ਜਾਂਦਾ ਯਾਰ ਵੀ ਮੈਂ ਪਹਿਲਾਂ ਕਰਿਆ ਸੀਗਾ, ਦੁਬਾਰਾ ਕੋਈ ਹੋਰ ਗਾਣਾ ਕਰਿਆ ਸੀ।
ਨਹੀਂ, ਫੇਰ ਕੀ ਹੁੰਦਾ, ਕੋਈ ਪ੍ਰੋਬਲਮ ਨਹੀਂ ਮੇਰੇ ਭਾਵੇਂ ਗਾਣੇ ਕੋਈ ਮਰਜ਼ੀ ਗਾਏ ਜੇ, ਕੋਈ ਪ੍ਰੋਬਲਮ ਨਹੀਂ ਭਾਈ ਜਾਨ, ਮੈਨੂੰ ਕੋਈ ਨਹੀਂ ਹੈ, ਮੈਨੂੰ ਤਾਂ ਖੁਸ਼ੀ ਹੋਈ ਚਲੋ ਗਾਇਆ ਉਹਨਾਂ ਨੇ ਹਨਾ, ਪਹਿਲਾਂ ਤਾਂ ਗਾਇਆ ਹੋਇਆ ਸੀ ਤੇ ਇੱਕ ਬਾਈ ਜੀ ਨੇ ਇੱਕ ਡੈਡੀਕੇਟ ਕੀਤਾ ਹਨਾ, ਇੱਦਾਂ ਕਹਿ ਸਕਦੇ ਆਪਾਂ, ਤੇ ਬਹੁਤ ਸੋਹਣਾ ਸੀ ਨਾ।
ਅੱਜ ਕੱਲ੍ਹ ਵਾਲੇ ਤਾਂ ਰੌਲਾ ਪਾ ਲੈਂਦੇ ਆ। ਹਾਂ ਜੀ, ਬਹੁਤ ਸੋਹਣਾ ਗਾਣਾ ਬਣਿਆ
ਬਾਈ ਰਾਜ ਦਾ ਫਿਰ ਗਾਉਂਦੇ ਤੁਹਾਨੂੰ ਪਤਾ ਹੀ ਹੈ ਨਾ, ਮੈਂ ਤਾਂ ਆਪ ਪਤਾ ਨਹੀਂ ਮੇਰੀ ਵਾਈਫ ਅਸੀਂ ਕਿੰਨੀ ਵਾਰ ਸੁਣਦੇ ਹੋ ਹਨਾ।
ਜੀ, ਮੈਂ ਵੀ ਘਰੇ ਬਹੁਤ ਵਾਰ ਸੁਣਦਾ। ਪਰ ਤੁਹਾਡਾ ਗਾਣਾ ਮਤਲਬ ਅਕਸਰ ਪੁਰਾਣੇ ਬੰਦੇ ਰੋਸਾ ਬਹੁਤ ਘੱਟ ਕਰਦੇ ਆ, ਤੁਸੀਂ ਵੀ ਨਹੀਂ ਕਰ ਰਹੇ।
ਹਾਂਜੀ ਹਾਂਜੀ,
ਮੈਂ ਨਹੀਂ ਚਾਹੁੰਦਾ ਕਿ ਨਹੀਂ ਕਰਨਾ ਚਾਹੀਦਾ। ਚੱਲ ਜੇ ਤੁਹਾਡਾ ਗਾਣਾ ਕਿਸੇ ਨੇ ਗਾ ਲਿਆ, ਏਡੀ ਕਿੱਡੀ ਗੱਲ ਹੈ।
ਕੁੜੀ ਬਸ ਸਮਝੇ ਆਪਣਾ ਗਾਣਾ ਹੈਪੀ ਵੀਰੇ।
ਤੁਹਾਡਾ ਗਾਣਾ ਜਸਵਿੰਦਰ ਬਰਾੜ ਵੀ ਚੱਕ ਕੇ ਗਾ ਦਿੰਦੇ ਨੇ।
ਜਸਵਿੰਦਰ ਬਰਾੜ ਨੇ ਮੱਖਣ ਬਰਾੜ ਸਾਹਿਬ ਦਾ ਗਾਣਾ ਸੀ ਉਹ ਹਨਾ, ਬਰਾੜ ਸਾਹਿਬ ਨੂੰ ਲੱਗਿਆ ਸ਼ਾਇਦ ਉਹ ਜ਼ਿਆਦਾ ਹਿੱਟ ਹੋ ਜੂ, ਜ਼ਿਆਦਾ ਜ਼ਿਆਦਾ ਵਧੀਆ ਗਾਇਆ ਜਾਊਗਾ ਹਨਾ।
ਹਾਂ, ਮੱਖਣ ਬਰਾੜ ਤਾਂ ਤੁਹਾਡੇ ਪਿੰਡ ਦੇ ਸੀਗੇ, ਤੁਹਾਡੇ ਕਰੀਬੀ ਨੇ,
ਪਿੰਡ ਦੇ ਸੀ, ਫਿਰ ਉਹਨੂੰ ਪੁੱਛਿਆ ਚਾਹੀਦਾ ਸੀ ਨਾ, ਉਹਨਾਂ ਨੂੰ ਪੁੱਛਣਾ ਚਾਹੀਦਾ।
ਕਿ ਤੁਸੀਂ ਵਧੀਆ ਨਹੀਂ ਗਾਇਆ, ਉਹਨਾਂ ਨੂੰ ਲੱਗਿਆ ਕਿ ਉਹ ਵਧੀਆ ਗਾ ਦੇਣ।
ਹਾਂ, ਇਹ ਲੱਗਿਆ ਉਹਨਾਂ ਨੂੰ ਸ਼ਾਇਦ ਮੈਂ ਵਧੀਆ ਨਹੀਂ ਗਾਇਆ ਹਨਾ, ਤੇ ਤਾਂ ਕਰਕੇ ਉਹਨਾਂ ਕੋਈ ਗੱਲ ਨਹੀਂ, ਮੈਂ ਕੁਛ ਗਲਤ ਨਹੀਂ, ਹੁਣ ਵੀ ਉਹਨਾਂ ਨਾਲ ਵਧੀਆ ਚਲੋ ਪਿਆਰ ਹੈ।
ਹਾਂ, ਇਹ ਗੱਲ ਕਹਿ ਕੇ ਕਿਤੇ ਉਹਨਾਂ ਰੋਸੇ ਹੋ ਜਾਣ ਤੁਹਾਡੇ ਨਾਲ। ਨਹੀਂ, ਤੁਸੀਂ ਕਿਹਾ ਨਹੀਂ ਉਸ ਸਮੇਂ ਕੋਈ ਜਸਵਿੰਦਰ ਬਰਾੜ ਨੂੰ ਵੀ ਜਾਂ ਮੱਖਣ ਬਰਾੜ ਨੂੰ ਜੀ ਮੈਂ ਮੇਰਾ ਗਾਇਆ ਹੋਇਆ ਗਾਣਾ ਇਹ
ਨਹੀਂ, ਮੈਂ ਕੁਛ ਨਹੀਂ ਕਿਹਾ ਉਹਨਾਂ ਨੂੰ, ਨਾ ਹੀ ਹੁਣ ਹੁੰਦਾ ਜ਼ਰੂਰ ਹੈ ਵੀ ਜਾਂ ਤਾਂ ਉਹਦੇ ਨਾਲ ਇਨਸਾਫ ਕਰੋ, ਜੇ ਤੁਸੀਂ ਦੁਬਾਰਾ ਕਰ ਰਹੇ ਹੋ ਉਹਦੇ ਨਾਲ ਇਨਸਾਫ।
ਹੁਣ ਜਦੋਂ ਗਾ ਹੀ ਦਿੱਤਾ। ਹਾਂ,
ਹੁਣ ਜਵਾਈ ਰਾਜ ਨੇ ਗਾਇਆ, ਵਾਕਈ ਮੈਨੂੰ ਵਧੀਆ ਗਾਇਆ ਉਹਨਾਂ ਨਾ, ਮੈਂ ਮੰਨਦਾ ਹਨਾ ਵੀ ਬਹੁਤ ਵਧੀਆ ਗਾਇਆ, ਜਾਂ ਤਾਂ ਗਾਣੇ ਨਾਲ ਇਨਸਾਫ ਹੋਣਾ ਚਾਹੀਦਾ, ਫਿਰ ਜਗਾ ਕੇ ਉਹੋ ਜਿਹਾ ਕੁਛ ਕਰਨਾ ਫਿਰ ਤਾਂ ਕੋਈ ਫਾਇਦਾ ਨਹੀਂ।
ਕੰਪੀਟੀਸ਼ਨ ਉਹੀ ਗਾਤੀ,
ਮੈਂ ਸੱਚ ਦੱਸਾਂ, ਮੈਂ ਸੁਣਿਆ ਨਹੀਂ ਚੱਜ ਨਾਲ, ਮੈਨੂੰ ਨਹੀਂ ਪਤਾ ਮੈਨੂੰ।
ਥੋੜੀ ਬਹੁਤ ਚੇਂਜ ਕਰਤੀ। ਤੁਹਾਡੇ ਵਾਲਾ ਸੁਣਾਓ ਜਿਹੜਾ ਤੁਸੀਂ ਗਾਇਆ ਸੀ
ਹਾਂ, ਉਹਦੀਆਂ ਲਾਈਨ ਤੁਹਾਨੂੰ ਸੁਣਾਉਂਦਾ।
ਜੀ।
ਹਾਏ ਨਾਲ ਤੇਰੇ ਜੇ ਤੁਰ ਗਈ ਹੋ ਕੇ ਆਪ ਮੁਹਾਰੀ ਵੇ, ਕੱਖੋਂ ਹੌਲੀ ਹੋ ਜੂ ਵੀਰਾਂ ਦੀ ਸਰਦਾਰੀ ਵੇ। ਹੋ ਲੜਕੀ ਦੇ ਹੱਥ ਇੱਜ਼ਤ ਹੁੰਦੀ ਵੱਡ ਵਡੇਰੇ ਦੀ, ਓਏ ਸ਼ਮਲੇ ਵਾਲੀ ਪਗੜੀ ਰੁਲ ਜੂ ਬਾਬਲ ਮੇਰੇ ਦੀ। ਹਾਏ ਸ਼ਮਲੇ ਵਾਲੀ ਪਗੜੀ ਰੁਲ ਜੂ ਬਾਬਲ ਮੇਰੇ ਦੀ। ਏਦਾਂ ਸੀ।
ਤੁਸੀਂ ਵਿਰੋਧ ਚੋਂ ਲਵ ਮੈਰਿਜ ਦੇ,
ਨਹੀਂ ਵੀਰੇ, ਮੇਰੀ ਖੁਦ ਲਵ ਮੈਰਿਜ ਹੋਈ ਹੈ, ਮੈਂ ਵਿਰੋਧ ਕਿਉਂ?
ਫਿਰ ਤੁਸੀਂ ਇਹ ਗਾਣਾ ਕਿਉਂ ਗਾਇਆ?
ਨਹੀਂ, ਇਹਦੇ ਵਿੱਚ ਕੀ ਸੀ, ਮੈਂ ਘਰੋਂ ਭਜਾ ਕੇ ਤਾਂ ਲੈ ਗਿਆ ਵੀਰੇ ਹਨਾ। ਇਹ ਸੀ ਕਿ ਮੁੰਡਾ ਕੁੜੀ ਨੂੰ ਕਹਿ ਜਿੱਦਾਂ ਵੀ ਅੱਜ ਕੱਲ ਮਾਂ ਪਿਓ ਨੂੰ ਦੁਖੀ ਕਰਕੇ, ਵੇਖੋ ਮੇਰੀ ਲਵ ਮੈਰਿਜ ਹੈ, ਮੈਂ ਇੱਕ ਗੱਲ ਦੱਸਦਾ, ਪਰ ਮੈਂ ਆਪਣੀ ਵਾਈਫ ਨੂੰ ਇੱਕੋ ਗੱਲ ਕਹੀ ਸੀ, ਜੇ ਘਰ ਦੇ ਰਾਜ਼ੀ ਆ ਹਨਾ ਆਪਣੀ ਮੈਰਿਜ ਲਈ ਤਾਂ ਓਕੇ, ਇਹ ਨਹੀਂ ਵੀ ਤੂੰ ਕੱਲ ਨੂੰ ਕਹੇ ਚੱਲ ਆਪਾਂ ਇੱਧਰ ਉੱਧਰ ਜਾਂ ਤੈਨੂੰ ਮੈਂ ਕਹਾਂ ਹਨਾ।
ਬਈ ਆਪਸ ਵਿੱਚ ਮੰਨ ਕੇ ਉਹ ਨਹੀਂ ਜਾ ਸਕਦੇ। ਹਾਂ, ਇਹ ਕਿਉਂ ਕਹਿ ਦਿੰਦੇ ਨੇ ਕਿ ਲਵ ਮੈਰਿਜ ਵਾਲਿਆਂ ਦਾ ਬਹੁਤ ਘੱਟ ਚੱਲਦਾ ਹੁੰਦਾ, ਟਾਈਮ ਲੰਬਾ ਨਹੀਂ ਚੱਲਦੀ?
ਵੀਰੇ ਇਹ ਪਤਾ ਕੀ ਹੈ, ਹਾਂ ਇਹ ਮੈਂ ਤੁਹਾਨੂੰ ਇਹ ਬਹੁਤ ਵਧੀਆ ਕੁਐਸਚਨ ਕੀਤਾ ਹੈਪੀ ਵੀਰੇ। ਫਰਕ ਸਿਰਫ ਇਹ ਆ, ਲਵ ਮੈਰਿਜ ਵਾਲਾ ਪਹਿਲਾਂ ਜਾਣਦਾ ਹੁੰਦਾ, ਉਹ ਜਲਦੀ ਲੜਾਈ ਸ਼ੁਰੂ ਹੋ ਜਾਂਦੀ ਜਿੱਥੇ ਹੋਣੀ ਆ।
ਹਾਂ,
ਅਰੇਂਜ ਮੈਰਿਜ ਵਿੱਚ ਇੱਕ ਸਾਲ ਪਹਿਲਾਂ ਲਵ ਚੱਲਦਾ ਉਹਨਾਂ ਦਾ, ਸਾਲ ਬਾਅਦ ਕੰਮ ਸਟਾਰਟ ਹੁੰਦਾ।
ਫਿਰ ਲੜਾਈ ਉੱਥੇ ਵੀ ਹੋਣੀ ਆ, ਤੁਹਾਡੀ ਹੁੰਦੀ ਆ?
ਹੋਰ ਕੋਈ ਉੱਥੇ ਹੀ ਹੋਣੀ, ਕਿਉਂ ਨਹੀਂ ਹੋਊਗੀ? ਉਹ ਵੀਰੇ ਕਿਉਂ ਨਾ ਹੋਊਗੀ ਵਾਈਫ ਹਨਾ, ਇਹ ਨਾਰਮਲ ਚੀਜ਼ਾਂ, ਜਿੱਥੇ ਪਿਆਰ ਹੈ ਤਕਰਾਰ ਤਾਂ ਹੋਊਗਾ ਨਾ, ਹੁੰਦਾ।
ਹਾਂ ਜੀ,
ਪਰ ਵੀ ਥੈਂਕਸਫੁਲ ਸਾਰਿਆਂ ਦਾ ਹਨਾ, ਸਾਰੇ ਮੇਰੇ ਨਾਲ ਹੈ, ਮੇਰੀ ਫੈਮਿਲੀ, ਵਾਈਫ ਸਾਰੇ ਹਨਾ।
ਨਹੀਂ, ਬਹੁਤ ਖੂਬਸੂਰਤ ਗੱਲ ਹੈ, ਕਿਉਂਕਿ ਜੇ ਦੁਨੀਆ ਤੋਂ ਮੁਹੱਬਤ ਤੇ ਹੀ ਖੜੀ ਹੈ, ਜੇ ਮੁਹੱਬਤ ਮਨਫੀ ਕਰਦੀ ਹੈ ਤਾਂ ਕੁਝ ਨਹੀਂ ਰਹਿਣਾ ਜੀ।
ਹਾਂ ਬਿਲਕੁਲ, ਹਾਂ ਕੁਛ ਨਹੀਂ ਨਾ, ਹਾਂ ਬਿਲਕੁਲ ਬਿਲਕੁਲ।
ਤਾਂ ਤੁਹਾਡੀ ਉਸ ਮੁਹੱਬਤ ਲਈ, ਤੁਹਾਡੀ ਪਤਨੀ ਲਈ, ਕਿਉਂਕਿ ਪਤਨੀ ਦਾ ਬਹੁਤ ਸਹਿਯੋਗ ਹੁੰਦਾ ਹੈਗਾ, ਉਹਨਾਂ ਦੇ ਲਈ ਕੋਈ ਗਾਣਾ?
ਵਾਈਫ ਲਈ ਇਹੀ ਹੈ ਫਿਰ ਮੈਂ ਜਿਹੜਾ ਬਾਈ ਰਾਜ ਵਾਲਾ ਸੁਣਾਉਣਾ, ਜਿਹੜਾ ਮੈਂ ਹਨਾ, ਕਿਉਂਕਿ ਇੱਕ ਕੁੜੀ ਵੱਲੋਂ ਗਾਣਾ ਉਹ।
ਹਾਂ ਜੀ ਜੀ ਜੀ, ਬਿਲਕੁਲ ਬਿਲਕੁਲ ਜੀ।
ਮੈਂ ਇੰਨਾ ਤੈਨੂੰ ਪਿਆਰ ਕਰਦੀ ਹਾਂ ਕਿ ਜਿੰਦ ਤੇਰੇ ਨਾਮ ਕਰ ਜਾਵਾਂ, ਜੇ ਤੂੰ ਭੁੱਲੇ ਤੂੰ ਜਿਉਂਦਾ ਰਹੇ, ਜੇ ਮੈਂ ਭੁੱਲਾਂ ਮੈਂ ਮਰ ਜਾਵਾਂ।
ਹਾਂ ਹਾਂ,
ਮੈਂ ਇੰਨਾ ਤੈਨੂੰ ਪਿਆਰ ਕਰਦੀ ਹਾਂ ਕਿ ਜਿੰਦ ਤੇਰੇ ਨਾਮ ਕਰ ਜਾਵਾਂ।
ਪ੍ਰੋਗਰਾਮ ਉਦੋਂ ਬਹੁਤ ਲੱਗਦੇ ਸੀ ਤੁਹਾਡੇ ਸਟੇਜੀ ਸ਼ੋਅ,
ਪਰ ਬਾਬੇ ਦੀ ਪੂਰੀ ਕਿਰਪਾ ਸੀ, ਬਹੁਤ ਕਿਰਪਾ ਹੈ।
ਉਧਰ ਲਾਇਆ ਕੋਈ?
ਉਧਰ ਜ਼ਿਆਦਾ ਨਹੀਂ ਕੀਤੇ ਮੈਂ, ਥੋੜੇ ਬਹੁਤ ਆਸਟ੍ਰੇਲੀਆ ਵਿੱਚ ਕੀਤੇ ਹੈ।
ਇੱਕ ਦੋ ਸ਼ੋਅ ਤਾਂ ਤੁਸੀਂ ਕੀਤੇ ਨੇ ਉਧਰ, ਰਿਸਪੌਂਸ ਕਿਵੇਂ ਰਿਹਾ ਉੱਥੇ?
ਹਾਂਜੀ ਹਾਂ ਕੀਤੇ ਹੈ।
ਕਿ ਠੀਕ ਸੀ?
ਰਿਸਪੌਂਸ ਬਹੁਤ ਵਧੀਆ ਵੀਰੇ, ਰਿਸਪੌਂਸ ਜਿੱਥੇ ਵੀ ਮੈਂ ਜਿੱਥੇ ਵੀ ਨਹੀਂ, ਪਹਿਲਾਂ ਮੈਂ ਛੱਡ ਦਿੱਤਾ ਸੀ ਅਸਲ ਵਿੱਚ 2 ਸਾਲ, ਬਟ ਹੁਣ ਮੈਨੂੰ ਹੋ ਗਿਆ, ਉਸ ਤੋਂ ਬਾਅਦ 4 ਸਾਲ ਤਾਂ ਹੋ ਗਿਆ ਨਾ।
ਰਿਆਜ਼ ਘਟਿਆ ਲੱਗਦਾ ਤੁਹਾਨੂੰ? ਰਿਆਜ਼ ਘੱਟ ਕੀਤਾ ਉੱਥੇ? ਹੂੰ
ਹੁਣ ਮੈਂ ਜੌਬ ਵੀ ਕਰਦਾ ਔਰ ਰਿਆਜ਼ ਮੇਰਾ ਡੇਲੀ ਵਾਲਾ ਕੰਮ ਹੈ। ਪਰ ਇਹ ਜਿਵੇਂ ਹੁਣ ਅੱਜ ਵੇਖੋ ਮੈਂ ਥੋੜਾ ਬਿਜ਼ੀ ਸੀਗਾ, ਨਾਗਾ ਪੈ ਗਿਆ ਨਾ, ਬਾਹਰ ਵੀ ਮੈਂ ਜੌਬ ਤੋਂ ਸ਼ਾਮ ਨੂੰ ਆ ਕੇ ਰਿਆਜ਼ ਵੀ ਕਰਨਾ ਹੈ, ਫਿਰ ਉਸ ਤੋਂ ਬਾਅਦ ਮੈਂ ਥੋੜਾ ਰਨਿੰਗ ਵੀ ਕਰਨੀ ਆ, 4-5 ਕਿਲੋਮੀਟਰ ਭੱਜ ਲੈਣਾ ਹੁਣ ਮੈਂ ਹਨਾ, ਤੇ ਬਿਨਾਂ ਸਾਹ ਲਏ ਹਨਾ।
ਹੂੰ ਜੀ। ਹੂੰ ਹੂੰ ਬਿਨਾਂ ਸਾਹ ਲੈ, ਇਹ ਬਿਨਾਂ ਸਾਹ ਲੈ ਕਿਵੇਂ?
ਹਾਂ ਹੁਣ ਮੈਨੂੰ ਸਾਰੇ ਕਹਿੰਦੇ ਲਿੱਸਾ ਹੋ ਗਿਆ ਤੂੰ। ਮੈਂ ਕਿਹਾ ਮੈਂ ਲਿੱਸਾ ਨਹੀਂ, ਮੈਂ ਕਿਹਾ ਮੈਂ ਕਿੰਨੀ ਮਿਹਨਤ ਕਰਦਾ ਫਿਰ ਮੈਂ ਇਦਾਂ ਦਾ ਹੋਇਆ ਨਾ, ਤੁਸੀਂ ਘਰੇ ਲਿੱਸਾ ਹੋ ਗਿਆ।
ਹਾਂ ਹਾਂ, ਇਹ ਦੋਨੇ ਪਾਸੇ ਕਹਿੰਦੇ, ਮੇਰੇ ਵਰਗੇ ਨੂੰ ਕਹਿੰਦੇ ਤੂੰ ਮੋਟਾ ਹੋ ਗਿਆ, ਲਿੱਸੇ ਨੂੰ ਕਹਿੰਦੇ ਤੂੰ ਲਿੱਸਾ ਹੋ ਗਿਆ, ਦੋਨੇ ਪਾਸੇ ਨਹੀਂ ਖੜਨ ਦਿੰਦੇ ਨਾ।
ਤੇ ਪਰ ਕਹਿੰਦੇ ਕਮਜ਼ੋਰ, ਹਾਂ ਜੇ ਥੋੜਾ ਜਿਹਾ ਫਿਰ ਕਮਜ਼ੋਰ ਹੋ ਗਿਆ ਨਾ।
ਅੱਛਾ, ਉਧਰੋਂ ਹੁਣ ਤੁਸੀਂ ਇੱਧਰ ਆਉਣ ਬਾਰੇ ਸੋਚ ਰਹੇ ਹੋ ਕਿ ਉਹ ਧਰਤੀ ਛੱਡ ਕੇ ਅਸੀਂ ਆਪਣੇ ਪੰਜਾਬ ਆਵਾਂਗੇ, ਤੇ ਜਲਦ ਆ ਰਹੇ ਹੋ?
ਹਾਂ ਕੋਸ਼ਿਸ਼ ਤਾਂ ਇਹ ਵੀਰੇ, ਜਿੱਦਾਂ ਹੁਣ ਮੈਂ ਪਲਾਨਿੰਗ ਇਹ ਵੀ
ਪਲਾਨਿੰਗ ਕੀ ਹੈ? ਤੁਹਾਨੂੰ ਲੱਗਦਾ ਨਹੀਂ ਕਿ ਇਹ ਤਾਂ ਮੰਡੀ ਬਹੁਤ ਵੱਡੀ ਹੋ ਗਈ ਹੈ ਸਿੰਗਰਾਂ ਦੀ, ਤੇ ਇੱਥੇ ਕਿਵੇਂ ਤੁਸੀਂ ਲੜੋਗੇ ਇਸ ਦੌੜ ਦੇ ਵਿੱਚ?
ਦੇਖੋ, ਮੈਂ ਤੁਸੀਂ ਪਹਿਲਾਂ ਕੁਐਸਚਨ ਕੀਤਾ ਕਿ ਬਾਹਰ ਕਿਉਂ ਗਿਆ ਹਨਾ, ਇਸੇ ਲਈ ਗਿਆ ਸੀ ਮੈਂ।
ਹੂੰ
ਚਲੋ ਹੁਣ ਮੈਂ ਬਾਹਰ ਸਿਟੀ ਹਾਂ ਹਨਾ, ਸਭ ਕੁਝ ਹੈ ਬਾਬੇ ਦੀ ਕਿਰਪਾ। ਇੱਕ ਸ਼ੌਕ ਹੁੰਦਾ ਵੀਰੇ, ਇੱਕ ਸ਼ੌਕ ਆ ਮੈਨੂੰ ਗਾਉਣਾ। ਇਹਦੇ ਵਿੱਚ ਜੇ ਤੁਸੀਂ ਇਹ ਲੈ ਕੇ ਚੱਲੋਗੇ ਨਾ ਮੈਂ ਪੈਸਾ ਕਮਾਉਣਾ ਹੈ ਤੇ ਮੈਂ ਹਨਾ ਇੱਕ ਜੌਬ ਦੀ ਤਰ੍ਹਾਂ ਕਰੋਗੇ, ਫਿਰ ਕਿਤੇ ਨਾ ਕਿਤੇ ਬੰਦਾ ਨੁਕਸਾਨ ਖਾਂਦਾ ਹਨਾ। ਮੈਂ ਵੀ ਖਾਦਾ ਪਹਿਲਾਂ, ਹੁਣ ਇਹ ਵੀ ਇੱਕ ਸ਼ੌਕ ਨਾਲ ਗਾ ਰਿਹਾ ਮੈਂ, ਆਪਦੀ ਮਰਜ਼ੀ ਨਾਲ ਗਾਣੇ ਗਾਉਣਾ, ਆਪਦੀ ਮਰਜ਼ੀ ਨਾਲ ਸਿਲੈਕਸ਼ਨ ਕਰਦਾ ਹਨਾ, ਤੇ ਨਾ ਚਲੋ ਤਾਂ ਵੀ ਕੋਈ ਨਾ, ਆਪਣੇ ਸ਼ੌਕ ਪੂਰੇ ਹੋ ਰਹੇ ਹਨਾ।
ਹੂੰ ਹੂੰ
ਔਰ ਘਾਟਾ ਵਾਧਾ ਜਰ ਲਈ ਫਿਰ ਆਪਣੇ ਕੋਲ ਬਾਹਰ ਹੈਗੇ ਨਾ।
ਸ਼ੌਂਕੀਆ ਰੱਖੋਗੇ ਹੁਣ ਤੁਸੀਂ ਗਾਣਿਆਂ ਨੂੰ
ਸ਼ੌਕੀਆ ਨਹੀਂ, ਜਨੂਨ ਹੋਣਾ ਹੀ, ਇਹ ਨਹੀਂ ਸ਼ੌਕੀਆ, ਪਰ ਗਾਉਂਦਾ ਮੈਂ ਸ਼ੌਕ ਲਈ, ਆਪਣੇ ਸ਼ੌਕ ਲਈ ਗਾਉਣਾ ਨਾ, ਓਕੇ ਸਕੂਨ ਲਈ ਗਾਉਣਾ ਹਨਾ।
ਆਪਣੇ ਸਕੂਨ ਲਈ?
ਤੇ ਇਹਦੇ ਵਿੱਚ ਤੁਹਾਡਾ ਕੋਈ ਥੋੜਾ ਬਹੁਤਾ ਲਾਸ ਵੀ ਹੋ ਗਿਆ, ਚਲੋ ਮੈਂ ਬਾਹਰ ਜਦੋਂ ਮਰਜ਼ੀ ਜਾ ਸਕਦਾ ਆ ਸਕਦਾ,
ਨਹੀਂ, ਰੋਟੀ ਤੇ ਢਿੱਡ ਦਾ ਰੋਟੀ ਮੰਗਦਾ, ਫਿਰ ਇਕੱਲਾ ਸ਼ੌਂਕ ਵੀ ਕੀ ਕਰੂਗਾ?
ਤਾਂ ਹੀ ਬਾਹਰ ਜਾਣਾ ਪੈਂਦਾ ਨਾ ਫਿਰ ਜੇ ਕੋਈ ਪ੍ਰੋਬਲਮ ਆਊਗੀ।
ਨਾਲੇ ਤੁਸੀਂ ਕਹਿੰਦੇ ਬਾਹਰ ਛੱਡ ਕੇ ਆ ਜਾਣਾ।
ਜੇ ਕੋਈ ਛੱਡਣ ਦਾ ਇਹ ਵੀਰੇ, ਮੈਂ ਪੀਆਰ ਹਾਂ ਬਾਹਰ ਸਿਟੀ ਹਾਂ ਹਨਾ, ਤੁਹਾਨੂੰ ਲੱਗਦਾ ਤੁਹਾਡੇ ਕੋਲ ਪੈਸਾ ਤਾਂ ਚਾਹੀਦਾ ਨਾ ਘਰ ਚਲਾਉਣ ਲਈ ਹਨਾ।
ਹਾਂ ਜੀ,
ਮੰਨ ਲਓ ਮੈਂ ਸਾਰੇ ਗਾਣੇ ਤੇ ਪੈਸੇ ਲਾਈ ਜਾਵਾਂ, ਪ੍ਰੋਗਰਾਮ ਮੈਨੂੰ ਪਵੇ ਕੋਈ ਨਾ, ਫਿਰ ਮੈਂ ਕਿੱਥੋਂ ਲੈ ਕੇ ਆਉਂਗਾ? ਜੇਬ ਚੋਂ ਖਰਚ ਕੇ ਗਾਣਾ ਹੋਣਾ, ਵੀਡੀਓ ਹੋਣਾ ਤੇ ਕਿੰਨਾ ਪੈਸਾ ਲੱਗਦਾ ਨਾ ਇੱਕ।
ਹੁਣ ਤਾਂ ਬਹੁਤ ਹੋਣਾ, ਪਹਿਲਾਂ ਤੁਹਾਡੇ ਵੇਲੇ ਤਾਂ ਘੱਟ ਸੀਗਾ, ਹੁਣ ਤਾਂ ਬਹੁਤ ਲੱਗਦਾ।
ਹੁਣ ਤਾਂ ਬਹੁਤ ਲੱਗਦਾ ਵੀਰੇ, ਹੁਣ ਤਾਂ 8-10 ਲੱਖ ਇੱਕ ਗਾਣੇ ਲਈ ਚਾਹੀਦਾ ਨਾ,
ਹੁਣ ਤਾਂ 8 ਗਾਣੇ ਤਾਂ ਕਰਨੇ ਹੀ ਮੁਸ਼ਕਲ ਹੈ, ਇੱਕ ਗਾਣਾ ਹੀ ਬਹੁਤ ਔਖਾ।
ਬਹੁਤ ਔਖਾ ਨਾ।
ਹਾਂ,
ਇਸ ਲਈ ਫਿਰ ਕਰਨੀ ਤਾਂ ਹੈਗੀ ਹੈ, ਚੱਲਣ ਨਾ ਚੱਲੋ ਪਰਮਾਤਮਾ ਨੂੰ ਪਤਾ ਹਨਾ, ਆਪਾਂ ਤਾਂ ਕਰਦੇ ਰਹਿਣਾ, ਨਾ ਚੱਲੂਗਾ।
ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਕੰਮ ਉੱਥੇ ਹੀ ਕਰੂੰਗਾ, ਗਾਣੇ ਇੱਧਰ ਕਰੂੰਗਾ
ਹਾਂ ਵੀਰੇ, ਹਾਂ ਵੀ ਜਿੱਦਾਂ ਹਰ ਸਾਲ ਵੀ ਬੰਦਾ 2 ਮਹੀਨੇ ਲਾ ਆਉਂਦਾ ਉੱਥੇ ਵੇਖਦੀ ਹਨਾ, ਪਰ ਰਹਿਣ ਦਾ ਇੱਥੇ ਵੀ ਇੱਥੇ ਆਪਾਂ ਟਾਈਮ ਨਹੀਂ।
ਜੀ, ਪਰ ਫੈਮਿਲੀ ਉੱਥੇ ਹੀ ਰਹੂਗੀ।
ਫੈਮਿਲੀ ਤਾਂ ਪਹਿਲਾਂ ਤਿਆਰ ਹੈ ਵੀ ਵਾਪਸ ਚਲੇ ਗਏ।
ਹਾਂ,
ਮੈਂ ਕਿਹਾ ਉੱਥੋਂ ਦੀ ਲਾਈਫ ਵੀਰੇ ਬਹੁਤ ਹਨਾ ਵੀ ਸਾਨੂੰ ਮਾਫ ਨਹੀਂ, ਸੱਚ ਹੈ ਇਹ, ਜਾਂ ਮੇਰੀ ਲਾਈਨ ਉਦਾਂ ਦੀ ਸੀਗੀ ਨਾ,
ਗਾਣੇ ਨੂੰ ਕਿਵੇਂ ਦੇਖਦੇ ਹੋ? ਗਾਣਾ ਤੁਹਾਡੇ ਵੇਲੇ ਦਾ ਤੇ ਅੱਜ ਦੇ ਵੇਲੇ ਦਾ ਕੀ ਫਰਕ ਪਿਆ?
ਬਹੁਤ ਫਰਕ ਆ ਵੀਰੇ। ਹੁਣ ਨਾ ਗਾਣਾ ਸਿਲੈਕਸ਼ਨ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਾ ਪੈਂਦਾ। ਮੈਂ
ਨਹੀਂ ਫਿਰ ਤੁਹਾਡੇ ਵਾਲੇ ਗਾਣੇ ਸੁਣਦੇ ਨਹੀਂ ਲੋਕ, ਮੁੰਡੇ ਕਹਿੰਦੇ ਅੱਜ ਕੱਲ੍ਹ ਵਾਲੇ, ਉਹ ਕਹਿੰਦੇ ਸਾਨੂੰ ਪਸੰਦ ਹੀ ਨਹੀਂ,
ਹਾਂ ਨਹੀਂ ਸੁਣਦੇ, ਇਹ ਵੀ ਕਿਤਨਾ, ਹਾਂ ਇਹ ਸੱਚਾਈ ਤੁਹਾਡੀ, ਨਹੀਂ ਪਸੰਦ ਉਹਨਾਂ ਨੂੰ ਹਨਾ। ਇਸ ਕਰਕੇ ਥੋੜਾ ਬਹੁਤਾ ਮਾਹੌਲ ਦਾ ਚੇਂਜ
ਫਿਰ ਤੁਸੀਂ ਟਰੈਕ ਬਦਲੋਗੇ?
ਇੰਨਾ ਨਹੀਂ ਬਦਲ ਸਕਦਾ ਮੈਂ ਵੀ, ਮੈਂ ਰਫਲਾਂ ਵਾਲੇ ਜਾਂ ਹੁਣ ਜਿਹੜਾ ਚੱਲਦਾ ਉਹ ਤਾਂ ਨਹੀਂ ਮੈਂ ਗਾਉਣਾ, ਚੱਲਣਾ ਨਾ ਚੱਲਣਾ।
ਹਾਂ,
ਹਾਂ ਥੋੜਾ ਬਹੁਤਾ ਜਿਵੇਂ ਮਿਊਜ਼ਿਕ ਥੋੜਾ ਬਹੁਤਾ ਚੇਂਜ ਹੋ ਗਿਆ ਪਹਿਲਾਂ ਨਾਲੋਂ ਹਨਾ, ਮੈਟਰ ਵੀ ਕਿਤੇ ਨਾ ਕਿਤੇ ਜਾ ਕੇ ਹਲਕਾ ਸੁਣਦੇ ਹੁਣ ਲੋਕ ਹਨਾ, ਪਹਿਲਾਂ ਵਾਲਾ ਨਹੀਂ ਸੁਣਦੇ ਹੁਣ, ਜਿੱਦਾਂ ਪੋਇਟਰੀ ਘੱਟ ਸੁਣਦੇ ਹੁਣ।
ਜਿਵੇਂ Raj Brar ਸਾਹਿਬ ਦੀ ਜਿਵੇਂ ਪੋਇਟਰੀ ਸੀ ਨਾ, ਉਹ ਕਮਾਲ ਦੀ ਸੀਗੀ ਉਹ।
ਤੇ ਹੁਣ ਅਗਰ ਅੱਛਾ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਨਹੀਂ ਸੁਣਦੇ ਹੁਣ?
ਨਾ ਪੂਰਾ ਸੁਣਦੇ ਆ।
ਸੁਣਦੇ ਆ ਨਾ।
ਮੈਂ ਰਾਤ ਤੁਹਾਡੇ ਗਾਣੇ ਬਹੁਤ ਸੁਣੇ ਨੇ, ਹਰਦੇਵ ਮਾਹੀ ਨੰਗਲ ਬਾਈ ਦੇ ਗਾਣੇ ਬਹੁਤ ਸੁਣੇ ਮੈਂ ਰਾਤ।
ਹਾਂ ਇਸ ਕਰਕੇ
ਪਰ ਹੁਣ ਸਮਾਂ ਬਦਲ ਗਿਆ ਨਾ
ਜਿਹੜੇ ਸੀ ਨਾ ਸਮਾਂ ਬਦਲ ਗਿਆ। ਮੇਰੇ ਭਤੀਜਾ ਹੈਗਾ 22-23 ਸਾਲ ਦਾ, ਕੱਲ੍ਹ ਉਹਨੂੰ ਪੁੱਛਿਆ ਮੈਂ, ਉਹ ਗਾਣੇ ਉਹੀ ਸੁਣ ਰਿਹਾ ਪੁਰਾਣੇ ਜਿੱਦਾਂ ਹਨਾ ਸਾਰੇ।
ਜੀ।
ਮੈਂ ਕਿਹਾ ਤੈਨੂੰ ਕਿੱਦਾਂ? ਕਹਿੰਦਾ ਮੈਨੂੰ ਲੱਗਦੇ ਵਧੀਆ ਇਹ। ਕੁਛ ਕੁ ਬੰਦੇ ਹੈਗੇ ਆ, ਇਹ ਸ਼ਾਇਦ ਮੇਰਾ ਭਤੀਜਾ ਤਾਂ ਹਨਾ ਉਹ ਵਧੀਆ ਗਾਣੇ। ਮੇਰਾ ਬੇਟਾ ਵੀਰੇ 7 ਸਾਲ ਦਾ, ਦੇਖੋ ਤੁਸੀਂ, ਸ਼ਾਇਦ ਮੇਰਾ ਬੇਟਾ ਕਰਕੇ ਗਾਣੇ ਉਹਨੇ ਗਜ਼ਲ ਟਾਈਪ ਜਾਂ ਇਦਾਂ ਸਾਰੇ ਗਾਣੇ ਉਹ ਸੁਣਦਾ, ਗਾਉਂਦਾ ਨਹੀਂ।
ਉਹ ਵੀ ਗਾਉਂਦਾ ਜੀ, ਬੇਟਾ ਵੀ ਗਾਉਂਦਾ।
ਚਲੋ ਹੁਣ ਮੈਨੂੰ ਅੱਜ ਫੋਨ ਆਇਆ, ਕਹਿੰਦਾ ਡੈਡੀ ਆਉਣ ਲੱਗਾ ਹਾਰਮੋਨੀਅਮ ਲੈ ਕੇ ਮੇਰਾ ਹਨਾ, ਹੈ ਤਾਂ ਚਲੋ 7 ਸਾਲ ਦਾ 8 ਸਾਲ ਦਾ ਹੋਣ ਵਾਲਾ ਉਹ ਤੇ, ਪਰ ਉਹ ਗੱਲਾਂ ਹੋਈਆਂ ਨਾ, ਤੇ ਪਰ ਜਿਹੜੀ ਸੁਣਨ ਦੀ ਹੈਗੀ ਨਾ ਉਹ ਉਹਨੇ ਗਜ਼ਲ ਟਾਈਪ ਜਾਂ ਜਿਹੜੇ ਵਧੀਆ ਗਾਣੇ ਸੋਹਣੇ ਗਾਣੇ ਉਹ ਸੁਣਦਾ ਉਹ।
ਹਾਂ ਹਾਂ, ਤੁਹਾਨੂੰ ਲੱਗਦਾ ਕਿ ਗਾਣੇ ਸੋਹਣੇ ਹੀ ਹੋਣੇ ਚਾਹੀਦੇ ਆ, ਗਾਣੇ ਦੇ ਸ਼ਬਦ ਸੋਹਣੇ ਹੋਣੇ ਚਾਹੀਦੇ ਆ, ਹਥਿਆਰਾਂ ਵਾਲੇ ਨਹੀਂ ਹੋਣੇ ਚਾਹੀਦੇ?
ਵੀਰੇ ਜੋ ਤੁਸੀਂ ਕਹਿੰਦੇ ਨਾ ਬੀਜੋਗੇ ਉਹੀ ਖਾਓਗੇ। ਹੁਣ ਆਪਾਂ ਕਹਿੰਦੇ ਸਟੇਜ ਤੇ ਚਾਰ ਚਾਰ ਤੁਹਾਨੂੰ ਬਾਉਂਸਰ ਲਿਜਾਣੇ ਪੈਂਦੇ ਆ, ਲੜਾਈ ਹੋ ਜਾਂਦੀ ਆ, ਹੁੰਦੀ ਨਾਰਮਲ ਨਾਲ ਵੀ ਹੈ, ਪਰ ਜਿਹੜੇ ਇਦਾਂ ਦਾ ਕੁਛ ਕਰੋਗੇ ਨਾ, ਨਹੀਂ ਵੀਰੇ ਮੈਨੂੰ ਕੀ ਲੋੜ ਹੈ ਯਾਰ।
ਤੁਸੀਂ ਨਹੀਂ ਲਿਜਾਂਦੇ ਸੀ ਬਾਉਂਸਰ?
ਹੋਰ ਬਥੇਰੇ ਸਿੰਗਰ ਨੇ ਮੇਰੇ ਨਾਲ ਦੇ ਜਿਹੜੇ ਨਹੀਂ ਜਾਂਦੇਗੇ। ਹੁਣ ਤੁਸੀਂ ਗਾਉਣਾ ਹੀ ਉਹੋ ਜਿਹਾ ਕੁਛ ਹੈ, ਲੋਕਾਂ ਨੂੰ ਭੜਕਾਉਣਾ, ਤੇ ਫਿਰ ਲੋਕਾਂ ਨੇ ਉਹੋ ਜਿਹਾ ਕੁਛ ਅੱਗੇ ਫਾਇਰ ਚਲਾਉਣੇ ਹਨਾ। ਹੁਣ ਮੈਥੋਂ ਡਿਮਾਂਡ ਕਰਨਗੇ ਤਾਂ ਹੀ ਨਾ, ਮੇਰਾ ਗਾਣਾ ਹੀ ਨਹੀਂ ਹੋ ਜਾ
ਨਹੀਂ ਉਹ ਤਾਂ ਕਹਿੰਦੇ ਐ ਤਾਂ ਫਿਲਮਾਂ 'ਚ ਵੀ ਬਹੁਤ ਕੁਝ ਸਿਖਾਉਂਦੇ ਆ, ਉਹਨਾਂ ਕਰਕੇ ਤਾਂ ਕੋਈ ਹਥਿਆਰ ਚੱਕਦਾ ਨਹੀਂ।
ਵੀਰੇ। ਪਰ ਫਿਲਮ ਨੂੰ ਕੋਈ ਡਰ ਨਹੀਂ ਹੈਗਾ, ਉਹਨੇ ਫਿਲਮ ਬਣਾਈ ਤੇ ਚਲੋ ਘਰੋਂ ਘਰੀ, ਸਾਡੇ ਵਰਗੇ ਸਟੇਜ ਤੇ ਚੜ੍ਹਨਾ ਹੁੰਦਾ ਹਨਾ।
ਹੂੰ
ਛਿੱਤਰ ਖਾਣ ਦੇ ਕੰਮ ਕਰੋ, ਛਿੱਤਰ ਤਾਂ ਪੈਣੀ ਵੀਰੇ, ਵਿੱਚ ਤੁਹਾਨੂੰ ਹਿੱਸਾ ਤਾਂ ਬਣਨਾ ਹੀ ਪੈਣਾ ਨਾ, ਆਪਸ 'ਚ ਲੜ ਰਹੇ ਆ ਵਿੱਚ ਹੀ ਤੁਸੀਂ ਆਉਣੇ ਫਿਰ ਨਾ।
ਹੂੰ ਹਾਂ, ਇਹ ਤਾਂ ਗੱਲ ਹੈ
ਕਿਤੇ ਨਾ ਕਿਤੇ ਜਾ ਕੇ ਤੁਸੀਂ ਆਪਣੇ ਖੁਦ ਘਰ ਬੱਚੇ ਆ, ਅਸੀਂ ਉਹਨਾਂ ਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ ਯਾਰ ਇਹ ਵਧੀਆ ਬਣਨ ਜਾਂ ਇਹ ਸਿੱਖੀ ਨਾਲ ਜੁੜਨ, ਪਾਠ ਕਰਨ ਇੱਦਾਂ ਹਨਾ।
ਜੀ।
ਤੇ ਤੁਸੀਂ ਖੁਦ ਜੇ ਇੱਦਾਂ ਦੇ ਕੰਮ ਕਰੋਗੇ ਤੁਹਾਡੇ ਬੱਚੇ ਕਿੱਦਾਂ? ਜੇ ਤੁਹਾਡੇ ਬੱਚਿਆਂ ਨੂੰ ਕੁਛ ਵਧੀਆ ਵੇਖਣ ਲਈ ਮਿਲੂਗਾ, ਸੁਣਨ ਲਈ ਮਿਲੂਗਾ ਹਨਾ, ਤੇ ਤੁਹਾਡੇ ਬੱਚੇ ਆਟੋਮੈਟਿਕਲੀ ਬੀਜ ਰਹੇ ਆ ਉਹ।
ਮਤਲਬ ਉਹੀ ਗੱਲ ਹੈ ਨਾ, ਅਸੀਂ ਬੀਜ ਰਹੇ ਹਾਂ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ।
ਹਾਂ
ਜੇ ਖੇਤ ਦੇ ਵਿੱਚ ਅਸੀਂ ਬੀਜ ਬੀਜ ਰਹੇ ਹਾਂ ਤੇ ਇੱਧਰ ਸ਼ਬਦ ਵੀ ਬੀਜ ਰਹੇ ਹਾਂ, ਜਿਸ ਇਸ ਕਾਇਨਾਤ 'ਚ ਬੈਠੇ ਆਪਾਂ ਜੋ ਗੱਲ ਕਰ ਰਹੇ ਹਾਂ ਉਹ ਵੀ ਬੀਜਿਆ ਜਾ ਰਿਹਾ।
ਹਾਂ, ਗੱਲ ਕਰ ਬੀਜਿਆ ਜਾ ਰਿਹਾ ਨਾ। ਜੇ ਵਧੀਆ ਗੱਲ ਕਰੂੰਗਾ ਤਾਂ ਰਿਜ਼ਲਟ ਤੁਹਾਨੂੰ, ਸਬਰ ਕਰਨਾ ਪੈਂਦਾ ਕਈ ਵਾਰ, ਰਿਜ਼ਲਟ ਤੁਹਾਨੂੰ ਮਿਲਦਾ ਵੀਰੇ ਉਹਦਾ ਹਨਾ।
ਹੂੰ
ਇਹ ਨਹੀਂ ਨਹੀਂ ਮਿਲੂਗਾ ਜੇ ਕੁਝ ਵਧੀਆ ਕਰਦੇ ਹੋ ਤਾਂ, ਜੇ ਕੁਝ ਮਾੜਾ ਕਰਦੇ ਹੋ ਉਹਦਾ ਵੀ ਮਿਲਣਾ।
ਜੀ। Raj Brar ਬਾਈ ਹੁਣਾਂ ਦੀ ਕੋਈ ਯਾਦ, ਕੋਈ ਖੂਬਸੂਰਤ ਯਾਦ ਸਟੇਜ ਦੀ ਹੋਵੇ, ਘਰ ਦੀ ਹੋਵੇ, ਕਦੇ ਤੁਹਾਡੇ ਆਪਣੇ ਚਾਚਾ ਜੀ ਜਿਹਨੂੰ ਤੁਸੀਂ ਕਹਿੰਦੇ ਹੋ ਕਿ ਚਾਚਾ ਜੀ ਲੱਗਦੇ ਨੇ, ਉਹਨਾਂ ਤੋਂ ਗਾਲਾਂ ਮਿਲੀਆਂ ਹੋਣ, ਉਹ ਸਹੀ ਨਾ ਬੋਲਿਆ ਹੋਵੇ?
ਗਾਲਾਂ ਮਿਲ ਜਾਂਦੇ ਸੀ ਕਈ ਵਾਰ ਹਨਾ। ਪਰੋਂ ਜਾਣਾ, ਬਾਈ ਨੇ ਕਹਿਣਾ ਚੱਲ ਚੰਡੀਗੜ੍ਹ, ਮੈਂ ਕਹਿਣਾ ਨਹੀਂ ਬਈ ਪਿੰਡ ਜਾਣਾ ਹਨਾ। ਉਦੋਂ ਲੜ ਪੈਣਾ, ਉਹਨੇ ਕਹਿੰਦਾ ਜਾਂ ਤਾਂ ਫਿਰ ਗਾਉਣ ਲੱਗ ਜਾ ਜਾਂ ਫਿਰ ਘਰੇ ਜਾ ਵੜਾ।
ਹਾਂ,
ਜੇ ਵਿਆਹ ਸ਼ਾਦੀ ਹੋਣੀ ਤੇ ਮੈਂ ਕਹਿੰਦਾ ਬਾਈ ਅੱਜ ਮੈਂ ਪਰੋਂ ਤੇ ਨਾ ਆਵਾਂ ਯਾਰ ਵੀ ਵਿਆਹ ਤੇ, ਕਹਿੰਦਾ ਐਂ ਕਰ ਤੂੰ ਵਿਆਹ ਵੇਖ ਲੈ, ਗਾਉਣ ਨੂੰ ਰਹਿਣ ਦੇ ਫਿਰ ਹਨਾ। ਤੇ ਬਾਕੀ ਇੱਕ ਮਜ਼ਾਕ ਵਾਲੀ ਗੱਲ ਹੈ, ਇੱਕ ਥੋੜੀ ਹਾਸੇ ਵਾਲੀ ਗੱਲ ਵੀ ਹੈ, ਕਿਉਂਕਿ ਜਦੋਂ ਮੈਂ ਬਾਈ ਰਾਜ ਨੂੰ ਜਾਂਦਾ ਸੀ ਨਾ ਸਾਰੇ ਉਦੋਂ ਹੀ ਅਸਲ ਵਿੱਚ ਮੇਰੇ ਸਟੈਂਪ ਲੱਗ ਗਈ ਸੀ ਬਾਈ ਰਾਜ ਦਾ ਭਰਾ ਇਹ।
ਭਰਾ ਇਹ
ਤੇ ਲੋਕਾਂ ਨੇ ਪੁੱਛਣਾ ਬਾਈ ਦਾ ਨੇਚਰ ਜਿੱਦਾਂ ਥੋੜਾ ਸੀਗਾ ਵੀ ਮਜ਼ਾਕ 'ਚ ਗੱਲ ਕਰਨਾ ਨਾ, ਬਾਈ ਨੂੰ ਪੁੱਛਣਾ ਇਹ ਤੇਰਾ ਭਰਾ? ਇਹ ਨਹੀਂ, ਮੇਰੇ ਪਹਿਲੇ ਘਰ ਵਾਲੇ ਦਾ ਮੁੰਡਾ। ਔਰ ਯਕੀਨ ਕਰੀਏ ਵੀਰੇ, ਜਦ ਮੈਂ ਬਾਹਰ ਚਲਾ ਗਿਆ 13 ਚ ਵਾਪਸ ਆਇਆ ਮੈਂ, ਜੋ ਟੇਪ ਕੀਤੀ ਹੈ, ਦੱਸਿਆ ਕਹਿੰਦਾ ਜਗਤਾਰ ਤੇਰੇ ਫੋਨ ਬਹੁਤ ਆਉਂਦੇ ਆ ਤੇ ਪੁੱਛਦੇ ਆ ਵੀ ਤੇਰੇ ਪਹਿਲੇ ਘਰ ਵਾਲੇ ਦਾ ਮੁੰਡੇ ਦਾ ਕੀ ਹਾਲ ਹੈ।
ਪਹਿਲੀ ਘਰ ਵਾਲੇ ਜੀ। ਇਹ ਬਾਈ ਦੇ ਦੋ ਵਿਆਹ ਸੀ ਤੇ ਵੈਸੇ ਮਜ਼ਾਕ 'ਚ ਜਾਣ ਕੇ ਕਹਿੰਦੇ
ਨਹੀਂ ਨਹੀਂ, ਵਿਆਹ ਨਹੀਂ ਸੀ, ਮੈਨੂੰ ਕਹਿੰਦੇ ਸੀ ਵੀ ਕਿਸੇ ਨੇ ਪੁੱਛਣਾ ਵੀ ਤੇਰਾ ਭਰਾ, ਉਹਨੇ ਕਹਿਣਾ ਨਹੀਂ ਭਰਾ ਨਹੀਂ, ਇਹ ਪਹਿਲੇ ਘਰ ਵਾਲੇ ਦਾ ਮੁੰਡਾ ਵੀ ਵੱਡਾ ਤਾਂ ਕਰਕੇ ਥੋੜਾ ਵੀ ਪਹਿਲੇ ਘਰ ਵਾਲੇ ਦਾ ਹੈਗਾ ਬੱਚਾ ਹਨਾ।
ਤੇ ਪਹਿਲਾਂ ਘਰ ਵਾਲੇ ਦਾ ਜੀ।
ਬਾਅਦ ਵਿੱਚ ਕਹਿੰਦੇ ਤੇਰੇ ਫੋਨ ਬਹੁਤ ਆਉਂਦੇ ਵੀ ਤੁਹਾਡੇ ਪਹਿਲੇ ਘਰ ਵਾਲਾ ਜਿਹੜਾ ਮੁੰਡਾ ਸੀ ਉਹਦਾ ਕੀ ਹਾਲ ਹੈ।
ਘਰ ਵਾਲੇ ਦਾ ਮੁੰਡਾ ਕਿਵੇਂ ਆ? ਕਹਿੰਦਾ ਆਸਟ੍ਰੇਲੀਆ ਉਹਦਾ ਜੀ। ਤੇ ਜਾਂਦੇ ਜਾਂਦੇ ਕੋਈ ਗੀਤ ਜਿਹੜਾ ਤੁਹਾਡਾ ਪਸੰਦੀਦਾ ਹੋਵੇ ਜਿਸ ਸੁਣਾਉਣਾ ਚਾਹੋ?
ਹਾਂਜੀ
ਨਵੇਂ ਟਰੈਕ ਬਾਰੇ ਵੀ ਦੱਸ ਦਿਓ ਜਿਹੜੇ ਤੁਸੀਂ ਉੱਥੇ ਬੈਠੇ ਬਾਹਰ ਵਿਦੇਸ਼ ਦੀ ਧਰਤੀ ਤੇ ਵੀ ਕੀਤੇ ਨੇ।
ਹਾਂ, ਉਹਨਾਂ ਵਿੱਚ ਇੱਕ ਗਾਣਾ ਤੁਹਾਨੂੰ ਸ਼ੇਅਰ ਕਰਦਾ, ਬਹੁਤ ਸੋਹਣਾ ਗਾਣਾ ਸੀ, ਖੂਬਸੂਰਤ ਗਾਣਾ, ਉਹੀ ਮੈਂ ਤੁਹਾਨੂੰ ਸਾਂਝਾ ਕਰਦਾ ਨਾ।
ਕਿ ਹਾਂ ਜੀ ਜੀ
ਜਿੱਦਾਂ ਰੀਜ ਪ੍ਰੋਡਕਸ਼ਨ ਸਾਰੇ ਕਰ ਰਹੇ ਮੇਰੇ ਗਾਣੇ ਹੁਣ।
ਜੀ।
ਅਸੀਂ ਪਹਿਲਾਂ ਕੀਤਾ ਵੋਟਾਂ ਕੀਤਾ ਸੀ ਅਨੀਤਾ ਸਮਾਣਾ ਨਾਲ, ਫਿਰ ਨੋ ਕਾਲ ਕੀਤਾ, ਫਰੈਗਰੈਂਸ, ਸਲੋ ਅਪ।
ਤੇ ਵੋਟਾਂ ਤਾਂ ਹੁਣ ਵੀ ਆ ਰਹੀਆਂ, ਵੋਟਾਂ ਆ ਰਹੀਆਂ ਹੁਣ
ਹਾਂਜੀ, ਬਸ ਉਹ ਮੈਂ ਛੱਡ ਦਿੱਤਾ ਕਰਕੇ ਵੋਟਾਂ ਵਾਲਾ।
ਨਹੀਂ? ਹੋ ਚੱਲ ਗਿਆ ਗਾਣਾ?
ਹਾਂ, ਰਿਲੀਜ਼ ਪਹਿਲਾ ਗਾਣਾ ਹੀ ਰਿਲੀਜ਼ ਹੋਇਆ ਸੀ, ਉਹ ਜ਼ਿਆਦਾ ਉਹਨੂੰ ਚਲੋ ਨਹੀਂ ਲੋਕਾਂ ਤੱਕ ਪਹੁੰਚਿਆ ਸ਼ਾਇਦ ਨਾ।
ਪਹਿਲਾਂ ਰਿਲੀਜ਼ ਹੋਇਆ ਜੀ। ਜੀ
ਇੱਕ ਰੋਮਾਂਟਿਕ Song ਕੀਤਾ ਸੀ ਮੈਂ, ਉਹ ਤੁਹਾਡੇ ਨਾਲ ਕਰਦਾ ਸਾਂਝਾ ਨਾ, ਜੱਗੇ ਭਿੱਖੀ ਵਾਲੇ ਲਿਖਿਆ, ਬਹੁਤ ਵਧੀਆ ਗਾਣਾ ਸੀ।
ਜੀ ਜੀ।
ਹੋ ਚੱਲਦੀ ਰਹਿ ਹਵਾਏ ਅਲੜ ਵਰੇਸ ਦੀਏ, ਮੈਂ ਤੇਰੇ ਚੋਂ ਸੱਜਣਾ ਵਾਲੀ ਆਉਂਦੀ ਏ।
ਹੂੰ
ਚੱਲਦੀ ਰਹਿ ਹਵਾਏ ਅਲੜ ਵਰੇਸ ਦੀਏ, ਮਹਿਕ ਤੇਰੇ ਚੋਂ ਸੱਜਣਾ ਵਾਲੀ ਆਉਂਦੀ ਏ। ਰੁੱਖਾਂ ਦੇ ਪੱਤ ਛਣ ਛਣ ਏਦਾਂ ਕਰਦੇ ਨੇ, ਜਿੱਦਾਂ ਉਹ ਪੰਜੇਬਾਂ ਨੂੰ ਛਣਕਾਉਂਦੀ ਏ, ਚੱਲਦੀ ਰਹਿ ਹਵਾ ਏ ਅੱਲ੍ਹੜ ਵਰੇਸ ਦੀ ਏ, ਮਹਿਕ ਤੇਰੇ ਚੋਂ ਸੱਜਣਾ ਵਾਲੀ ਆਉਂਦੀ ਏ।
ਕੀ ਬਾਤ, ਬਹੁਤ ਖੂਬਸੂਰਤ।
ਥੋੜਾ ਜਿਹਾ ਗਲ ਦੀ ਪ੍ਰੋਬਲਮ ਆ ਰਹੀ, ਸੌਰੀ ਉਹਦੇ ਲਈ।
ਵੀ ਬਾਰਿਸ਼ ਦਾ ਮੌਸਮ ਹੋ ਗਿਆ, ਕਣੀ ਇੱਕ ਪਹਿਲੀ ਡਿੱਗ ਗਈ ਆ। ਬਠਿੰਡੇ ਵਾਲਾ ਗੀਤ ਚੇਤੇ ਆਇਆ
ਹਾਂ, ਉਹਦੀਆਂ ਸਥਾਈ ਤੁਹਾਡੇ ਨਾਲ ਸਾਂਝੀ ਕਰਦਾ ਹਾਂ, ਨਾਲੇ ਬਠਿੰਡੇ ਵਿੱਚ ਬੈਠੇ ਹੋਈ ਤੇ ਫਿਰ ਗਾਣਾ ਬਣਦਾ ਹੀ ਹੈ ਨਾ।
ਜੀ? ਹਾਂ
ਹਾਏ ਮੁੱਕ ਗਈ ਪੜ੍ਹਾਈ ਬਿੱਲੋ ਪੈ ਗਈ ਆ ਜੁਦਾਈ, ਮੁੱਕ ਗਈ ਪੜ੍ਹਾਈ ਬਿੱਲੋ ਪੈ ਗਈ ਆ ਜੁਦਾਈ, ਖੜਾ ਤੇਰਿਆਂ ਰਾਹਾਂ 'ਚ ਰਾਹਾਂ ਚੱਤੋ ਵੈਰ ਨੀ, ਹਾਏ ਚੱਤੋ ਵੈਰ ਨੀ, ਇਸ ਗੱਲ ਦਾ ਗਵਾਹ ਏ ਬਠਿੰਡਾ ਸ਼ਹਿਰ ਨੀ, ਇਸ ਗੱਲ ਦਾ ਗਵਾਹ ਏ ਬਠਿੰਡਾ ਸ਼ਹਿਰ ਨੀ।
ਹਾਂ, ਇਹ ਉਦੋਂ ਵਾਲੇ ਕਲਾਕਾਰ ਹਿਚਕੀਆਂ ਜੇ ਬਹੁਤ ਚੱਤੋ ਪੈਰ ਨਹੀਂ ਐ ਜਿਹੜਾ, ਇਹ ਬਹੁਤ ਲੈਂਦੇ ਸੀਗੇ ਜੀ। ਬਹੁਤ ਵਧੀਆ।
ਹਾਂ ਥੋੜੇ, ਹਾਂਜੀ ਵੀਰੇ, ਮੈਂ ਸੁਣਾਉਣਾ ਤੁਹਾਨੂੰ ਮੈਂ ਫਰੈਗਰੈਂਸ ਜਿਹੜਾ ਕੀਤਾ ਸੀ ਆਪਾਂ ਰੀਜ ਪ੍ਰੋਡਕਸ਼ਨ ਹੈ ਨਾ, ਉਹਦੇ ਵਿੱਚੋਂ ਉਹ ਲਾਈਨਾਂ ਤੁਹਾਨੂੰ ਸਾਂਝੀ ਕਰਦਾ।
ਜੀ,
ਹਾਏ ਚੱਲਦੀ ਰਹਿ ਹਵਾ ਏ ਅੱਲ੍ਹੜ ਵਰੇਸ ਦੀ ਏ, ਮਹਿਕ ਤੇਰੇ ਚੋਂ ਸੱਜਣਾ ਵਾਲੀ ਆਉਂਦੀ ਏ, ਚੱਲਦੀ ਰਹਿ ਹਵਾ ਏ ਅੱਲ੍ਹੜ ਵਰੇਸ ਦੀ ਏ, ਮਹਿਕ ਤੇਰੇ ਚੋਂ ਸੱਜਣਾ ਵਾਲੀ ਆਉਂਦੀ ਏ। ਰੁੱਖਾਂ ਦੇ ਪੱਤ ਛਣ ਛਣ ਏਦਾਂ ਕਰਦੇ ਨੇ, ਜਿੱਦਾਂ ਉਹ ਪੰਜੇਬਾਂ ਨੂੰ ਛਣਕਾਉਂਦੀ ਏ, ਏ ਚੱਲਦੀ ਰਹਿ ਹਵਾ ਏ ਅੱਲ੍ਹੜ ਵਰੇਸ ਦੀ ਏ, ਮਹਿਕ ਤੇਰੇ ਚੋਂ ਸੱਜਣਾ ਵਾਲੀ ਆਉਂਦੀ ਏ।
ਕਿਆ ਬਾਤ। ਭਾਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਗਾਣੇ ਵੀ ਸੁਣਾਏ, ਗੱਲਾਂ ਵੀ ਕੀਤੀਆਂ, ਇਹ ਵੀ ਗੱਲ ਕਲੀਅਰ ਕਰ ਦਿੱਤੀ ਕਿ ਤੁਸੀਂ ਰਾਜ ਬਰਾੜ ਜੀ ਤੁਹਾਡੇ ਚਾਚਾ ਜੀ ਸੀਗੇ, ਸ਼ਰੀਕੇ ਚੋਂ ਸੀਗੇ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ
thank you ਵੀਰੇ, ਬਹੁਤ ਬਹੁਤ ਧੰਨਵਾਦ ਹੈਪੀ ਵੀਰੇ, ਬਹੁਤ ਬਹੁਤ thank you.
ਜੀ। ਲਓ ਜੀ, ਇਹ ਸਨ ਜਗਤਾਰ ਬਰਾੜ। ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਵੀ ਬਹੁਤ ਸਾਰੇ ਖੂਬਸੂਰਤ ਗਾਣੇ ਆਉਂਦੇ ਆ, ਤੁਸੀਂ ਇਹਨਾਂ ਨੂੰ ਸਪੋਰਟ ਕਰਿਓ, ਖੂਬਸੂਰਤ ਗਾਣੇ ਗਾਉਣਗੇ। ਇਹਨਾਂ ਨੇ ਵਾਅਦਾ ਕੀਤਾ, ਜੇ ਨਾ ਗਾਏ ਫਿਰ ਆਪਾਂ ਘੇਰ ਲਾਂਗੇ। ਤੇ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਕਲਾਕਾਰਾਂ ਨਾਲ ਮੁਲਾਕਾਤਾਂ ਕਰਾਉਂਦੇ ਰਹਾਂਗੇ। ਦੇਖਦੇ ਰਹੋ ਪ੍ਰੋਗਰਾਮ ਦੇਸੀ ਬੀਟ, ਕੈਮਰਾਮੈਨ ਮਲਕੀਤ ਦੇ ਨਾਲ ਹੈਪੀ ਭਗਤਾ।